ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਜੀ।
ਸ- ਅਸੀਂ ਤਾਂ ਕਾਹਦੇ ਸਰਪੰਚ ਆ ਜੀ, ਸਰਪੰਚ ਤਾਂ ਤੁਸੀਂ ਆ, ਅਸੀਂ ਤਾਂ ਨਾਂ ਦੇ ਸਰਪੰਚ ਆ।
ਚਲੋ ਫਿਰ ਨਾਮ ਦੇ ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਦੱਸੋ, ਘਰੇ ਕਿਵੇਂ ਸਾਰੇ, ਖੈਰ ਸੁੱਖਾ?
ਸਭ ਠੀਕ ਆ, ਬਸ ਖੈਰ ਸੁੱਖ ਤੁਹਾਨੂੰ ਪਤਾ ਹੀ ਹੈ, ਬਸ ਕਾਹਦੇ ਖੈਰ ਸੁੱਖ ਆ। ਤੁਸੀਂ ਦੱਸੋ, ਤੁਸੀਂ ਕਿਵੇਂ ਗੇੜਾ ਮਾਰਿਆ ਅੱਜ?
ਮੈਂ ਗੇੜਾ ਮਾਰਿਆ ਇੱਧਰ ਨਾ, ਬਸ ਥੋੜਾ ਫੈਸਲਾ ਜਿਹਾ ਕਰਵਾਉਣ ਗਈ ਸੀਗੀ ਨਾਲ ਦੇ ਪਿੰਡ ਆਪਣੇ।
ਅੱਛਾ।
ਤੇ ਬਸ ਮੈਂ ਕਿਹਾ ਚਲੋ ਫਿਰ ਜਾ ਹੀ ਆਵਾਂ, ਮਿਲ ਹੀ ਆਵਾਂ। ਆਪਣਾ ਤਾਂ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਹੀ ਹੈ ਕਿੰਨਾ ਪਿਆਰ ਆ।
ਨਾ ਸਹੀ ਗੱਲ ਹੈ ਜੀ, ਉਹ ਤਾਂ ਸਹੀ ਗੱਲ ਹੈ।
ਦਾਦੇ ਪੜਦਾਦਿਆਂ ਤੋਂ ਵਰਤਦੇ ਆ ਰਹੇ ਆ, ਹਨਾ।
ਚਲੋ ਉਹ ਤਾਂ ਚੰਗੀ ਗੱਲ ਹੈ ਜੀ।
ਹੂੰ। ਹੋਰ?
ਹੋਰ ਹੋਰ ਦੱਸੋ, ਕੀ ਸੇਵਾ ਕਰ ਰਹੇ ਤੁਹਾਡੀ?
ਸੇਵਾ ਕਿਸੇ ਦੀ ਲੋੜ ਨਹੀਂ ਹੈਗੀ, ਮੈਂ ਜਾਂਦੀ ਜਾਂਦੀ ਗੇੜਾ ਮਾਰਿਆ ਵਾਂ। ਬਾਹਲੀ ਔਖੀ ਸੀਗੀ ਵਿਚਾਰੀ ਜਿਨ੍ਹਾਂ ਦਾ ਅੱਜ ਫੈਸਲਾ ਕਰਿਆ। ਪਹਿਲਾਂ ਮੇਰੀ ਸਲਾਹ ਸੀ ਤੁਹਾਨੂੰ ਨਾਲ ਲੈ ਚੱਲਾਂ, ਫਿਰ ਮੈਂ ਕਈ ਵਾਰੀ ਬੰਦੇ ਨੂੰ ਕੰਮ ਧੰਦਾ ਹੁੰਦਾ ਵੀ ਚਲੋ ਛੱਡ।
ਤੁਸੀਂ ਲੈ ਜਾਂਦਾ ਫਿਰ ਕਿੱਡੀ ਗੱਲ ਸੀ, ਲੈ ਆਪਣਾ ਵੀ ਕੰਮ ਆ, ਆਪਾਂ ਤਾਂ ਜੀ ਮੈਂ ਵੀ ਇਹੀ ਕੰਮ ਮੈਂ ਕਰ ਦਾਂਗਾ ਵੀ ਕਿਸੇ ਧੀ ਧਿਆਣੀ ਦਾ ਘਰ ਵਾਜੇ, ਚੰਗੀ ਗੱਲ ਹੁੰਦੀ ਹੈ।
ਚਲੋ।
ਮੈਂ ਅੱਜ ਤੱਕ ਜਿੰਨੇ ਵੀ ਫੈਸਲੇ ਕਰਾਏ ਨਾ, ਤੇ ਕਿਸੇ ਦਾ ਘਰ ਟੁੱਟਣ ਨਹੀਂ ਦਿੱਤਾ।
ਪਰ ਮੈਂ ਤਾਂ ਅੱਜ ਘਰ ਤੋੜ ਆਈ, ਸੱਚੀ ਗੱਲ ਦੱਸਾਂ ਤੁਹਾਨੂੰ, ਜਮਾ ਸੱਚੀ।
ਓਹੋ, ਤੋੜਤਾ ਹੀ। ਪਹਿਲਾਂ ਉਹ ਜਿਹੜਾ ਮੁੰਡਾ ਸੀ, ਕੀ ਗੱਲ ਸੀ, ਮੈਨੂੰ ਗੱਲ ਦੱਸ।
ਮੁੰਡਾ ਕੀ, ਮੁੰਡਾ ਇੰਨਾ ਨਸ਼ਾ ਕਰਦਾ ਨਾ, ਉਹਨੂੰ ਸੁਰਤ ਨਹੀਂ ਰਹਿੰਦੀ, ਕੁੱਟਦਾ ਮਾਰਦਾ, ਉਹਨੂੰ ਕਹਿੰਦਾ ਤੂੰ ਹੀ ਕਮਾ ਕੇ ਲਿਆ। ਉਹ ਵਿਚਾਰੀ ਕਿੰਨਾ ਟਾਈਮ ਕਮਾ ਕੇ ਖਵਾ ਦੂ ਤੈਨੂੰ ਬਈ?
ਤੁਸੀਂ ਉਹਨੂੰ ਉਹਨੂੰ ਸਮਝਾਉਣਾ ਸੀਗਾ ਵੀ ਸਮਝ ਜਾ, ਦੋ ਬੱਚੇ ਤੇਰੇ।
ਦੋ ਬੱਚੇ ਨੇ, ਕੁੜੀ ਮੁੰਡਾ। ਇੱਕ ਵਾਰੀ ਨਹੀਂ ਮੈਂ ਫੈਸਲਾ ਕਰਵਾਇਆ ਉਹਦਾ, ਘੱਟੋ ਘੱਟ ਹਜ਼ਾਰਾਂ ਵਾਰੀ ਕਰਵਾਤਾ।
ਅੱਛਾ।
ਜਿਹੜਾ ਬੰਦਾ ਹਜ਼ਾਰ ਵਾਰੀ ਚ ਨਹੀਂ ਸਮਝਿਆ, ਉਹ ਅੱਜ ਕਿੱਥੇ ਸੁਧਰ ਜੂ? ਹੁਣ ਤਾਂ ਆਪ ਕਹਤਾ ਵੀ ਲੈ ਜਾ ਇਹਨੂੰ।
ਹਮ। ਫਿਰ ਉਹਦੇ ਇਰਾਦੇ ਨਹੀਂ ਨਾ ਘਰ ਵਸਾਉਣ ਵਾਲੇ।
ਕੁੜੀ ਇੰਨੀ ਸਿਆਣੀ ਹੈ, ਕਦੇ ਆਪਣੇ ਪੇਕੇ ਨਹੀਂ ਦੱਸਿਆ ਵੀ ਮੇਰੇ ਭਰਾ ਦੁਖੀ ਹੋਣਗੇ। ਦੱਸੋ ਇਹ ਤੋਂ ਉੱਪਰ ਕੀ ਹੋਊ ਹੋਰ?
ਹਮ। ਚਲੋ ਬਾਕੀ ਕਿ ਪਰਮਾਤਮਾ ਦੀ ਖੇਡ ਆ, ਕਹਿੰਦੇ ਜਿਵੇਂ ਲਿਖਤ 'ਚ ਲਿਖਿਆ ਹੋਵੇ ਨਾ, ਫਿਰ ਹੁੰਦਾ ਤਾਂ ਉਵੇਂ ਹੀ ਹੈ ਨਾ। ਚਲੋ ਜਿਵੇਂ ਕਹਿੰਦੇ ਪਰਮਾਤਮਾ ਨੂੰ ਮਨਜ਼ੂਰ ਸੀਗਾ। ਚੱਲ ਦੇਖ ਕੇ ਕੁੜੀ ਦਾ ਵਿਚਾਰੀ ਦਾ ਥਾਂ ਕਿਤੇ ਚੰਗੀ ਥਾਂ ਰਿਸ਼ਤਾ ਕਰਵਾ ਦਿਓ।
ਹਾਂ, ਇਹ ਗੱਲ ਸਹੀ ਆ। ਇਹ ਕੰਮ ਨਾ ਆਪਾਂ ਦੋਨੇ ਧੁਰਾਂ ਨੂੰ ਕਰਾਉਣਾ ਪੈਣਾ, ਆਪਾਂ ਰਲ ਮਿਲ ਕੇ ਉਹਦਾ ਵਧੀਆ ਰਿਸ਼ਤਾ ਕਰਾਵਾਂਗੇ।
ਹੂੰ।
ਮੈਂ ਨਹੀਂ ਚਾਹੁੰਦੀ ਵੀ ਵਿਚਾਰੀ ਨੇ ਪਹਿਲਾਂ ਧੱਕੇ ਖਾਏ ਨੇ ਵੀ ਉਹ ਫੇਰ ਧੱਕੇ ਖਾਵੇ। ਹੋਰ ਆਪਣਾ ਬੇਟਾ ਕਿਵੇਂ ਆ?
ਨਾ ਨਾ, ਸਹੀ ਗੱਲ ਹੈ, ਸਹੀ ਗੱਲ ਹੈ। ਠੀਕ ਆ, ਬਸ ਵਧੀਆ। ਬੇਟਾ ਤੈਨੂੰ ਪਤਾ ਹੀ ਆ ਹੁਣ, ਅਸਲ ਮਾਂ ਬਿਨਾਂ ਕਾਹਨੂੰ ਉਹ ਹੁੰਦਾ ਕਿ ਨਹੀਂ। ਬਸ ਇੱਕ ਹੂੰ
ਹਾਂ, ਇਹ ਤਾਂ ਹੈਗਾ, ਮਾਂ ਤਾਂ ਮਾਂ ਹੀ ਆ, ਪਿਓ ਤਾਂ ਬਸ ਇੱਕ ਐਂ ਆ ਵੀ ਚੀਜ਼ਾਂ ਤੇ ਲਿਆ ਸਕਦਾ, ਜ਼ਰੂਰਤਾਂ ਪੂਰੀਆਂ ਕਰ ਸਕਦਾ ਬੱਚਿਆਂ ਦੇ, ਪਿਆਰ ਨਹੀਂ ਕਰ ਸਕਦਾ।
ਇਹ 'ਚ ਗੱਲ ਆ ਨਾ, ਮੈਂ ਦੱਸਦਾ, ਜਿਹੜਾ ਜਿਹੜਾ ਬੱਚਾ ਹੁੰਦਾ, ਜਿੰਨਾ ਚਿਰ ਮਾਂ ਦੀ ਬੁੱਕਲ 'ਚ ਨਾ ਜਾਵੇ ਨਾ, ਤੇ ਬੱਚੇ ਨੂੰ ਕਹਿੰਦੇ ਹੁੰਦੇ ਉਹ ਹੀ ਨਹੀਂ ਹੁੰਦਾ।
ਕਰਦਾ ਤਾਂ ਹੈਗਾ, ਟਾਈਮ ਨਹੀਂ ਹੁੰਦਾ ਨਾ। ਹੂੰ।
ਪਿਓ ਤਾਂ ਭਾਵੇਂ ਕਿੰਨੀ ਗਾਹ ਕਰ ਲਏ, ਪਿਓ ਨਾਲ ਉਨੀ ਗੱਲ ਨਹੀਂ ਬਣਦੀ ਜਿੰਨੀ ਮਾਂ ਨਾਲ ਬਣਨੀ ਹੁੰਦੀ ਹੈ।
ਇਹ ਤਾਂ ਹੈਗਾ ਏ।
ਤੇ ਤਾਂ ਹੀ ਪਹਿਲਾਂ ਦੁਨੀਆ ਤੇ ਨਾਂ ਅਗਲਾ ਕਿਉਂ ਕਹਿੰਦਾ ਮਾਂ, ਮਾਂ ਇੱਕ, ਤਾਂ ਹੀ ਅਗਲਾ ਕਹਿੰਦਾ ਪਰਮਾਤਮਾ ਦੀ ਨਾ ਹੈਗਾ ਮਾਂ ਪਿਓ 'ਚ, ਕਿਉਂ ਕਹਿੰਦਾ ਅਗਲਾ, ਕਿਸੇ ਗੱਲ ਨਹੀਂ ਕਹਿੰਦਾ ਨਾ।
ਸਹੀ ਗੱਲ ਆ।
ਇਹ ਚੀਜ਼ਾਂ ਸੋਚਣ ਵਾਲੀਆਂ ਹੁੰਦੀਆਂ ਗੀਆਂ। ਚਲੋ ਕਹਿੰਦੇ ਹੁੰਦੇ ਜਿਵੇਂ ਪਰਮਾਤਮਾ ਨੂੰ ਮਨਜ਼ੂਰ ਸੀਗਾ ਭਾਈ, ਫਿਰ ਉਹ ਮੈਂ ਤਾਂ ਉਹਦਾ ਭਾਣਾ ਮੰਨ ਕੇ ਬਹਿ ਗਿਆ, ਹੋਰ ਕੀ ਕਰੀਏ ਫਿਰ।
ਮੈਂ ਨਾ ਇੱਕ ਗੱਲ ਦਿਮਾਗ 'ਚ ਆਈ ਆ, ਆਪਾਂ ਤੁਹਾਡਾ ਨਾ ਕਰਾ ਦਈਏ।
ਕੁੜੀ ਬਹੁਤ ਸਿਆਣੀ ਆ ਵੈਸੇ। ਕੀ ਹੋਇਆ?
ਨਹੀਂ ਹੋਇਆ ਤਾਂ ਕੁਛ ਨਹੀਂ, ਉਹ ਤਾਂ ਮੈਂ ਸੋਚਦਾ ਸੀਗਾ ਵੀ ਮੈਂ ਜੇ ਹੁਣ ਕਰਨਾ ਚੰਗਾ ਲੱਗੂਗਾ, ਮੈਂ ਇਹ ਸੋਚਦਾ ਸੀਗਾ।
ਲੈ ਚੰਗਾ ਲੱਗਣ ਨੂੰ ਕੀ ਆ, ਹੁਣ ਤੁਸੀਂ ਕੰਮ ਵਾਲੇ ਨੂੰ ਇੰਨੇ ਇੰਨੇ ਪੈਸੇ ਦਿੰਦੇ ਹੋ, ਰੋਟੀ ਪਾਣੀ ਬਣਾਉਣ ਦੇ, ਸਫਾਈਆਂ ਦੇ, ਨਾਲੇ ਅੱਜ ਕੱਲ੍ਹ ਕਿਸੇ ਦਾ ਭਰੋਸਾ ਨਹੀਂ ਹੈਗਾ। ਆਪਣੇ ਘਰ ਦਾ ਹੋ ਬੰਦਾ ਤਾਂ ਸਮਝੂਗਾ ਹੀ।
ਚਲੋ
ਮੈਂ ਤਾਂ ਕਹਿੰਦੀ ਹਾਂ ਤੁਸੀਂ ਵਿਆਹ ਕਰਾ ਲਓ, ਨਾਲੇ ਤੁਹਾਡੇ ਵਰਗਾ ਚੰਗਾ ਇਨਸਾਨ ਨਹੀਂ ਉਹਨੂੰ ਮਿਲਣਾ, ਨਾਲੇ ਮੇਰੀ ਟੈਨਸ਼ਨ ਫਰੀ, ਮੇਰੇ ਮਨ ਤੋਂ ਬੋਝ ਲੈ ਜਾਊ ਵੀ ਮੈਂ ਉਹਦਾ ਘਰ ਉਜਾੜਤਾ। ਨਾਲੇ ਮੈਂ ਘਰ ਉਜਾੜਨ ਵਾਲੀ ਹੁੰਨੀ ਕੌਣ ਆ, ਵਿਚਾਰੀ ਦੁਖੀ ਸੀ, ਮੇਰੇ ਤੋਂ ਤਾਂ ਦੁੱਖ ਨਹੀਂ ਦੇਖਿਆ ਗਿਆ।
ਚਲੋ ਬਾਕੀ ਦੇਖ ਲਿਓ ਤੁਸੀਂ, ਜੇ ਤੁਹਾਨੂੰ ਚੰਗਾ ਲੱਗਿਆ ਗੱਲ ਕਰਕੇ ਉਹਨਾਂ ਨੇ, ਜੇ ਉਹ ਕਰਨਾ ਚਾਹੁੰਦੇ ਹੋਏ ਤਾਂ ਆਪਾਂ ਕਰ ਲਾਂਗੇ। ਇਹ 'ਚ ਕੀ ਗੱਲ ਆ ਯਾਰ, ਕੋਈ ਗੱਲ ਨਹੀਂ, ਦੇਖੀ ਜਾਊ।
ਚਲੋ ਠੀਕ ਹੈ, ਪੱਕਾ ਗੱਲ ਕਰ ਲਾਂ ਫਿਰ ਮੈਂ?
ਬਸ ਗੱਲ ਕਰ ਲਈ ਵੀ ਕੱਲ੍ਹ ਨੂੰ ਮੁੰਡਾ ਹੈਗਾ, ਮੁੰਡੇ ਨੂੰ ਨਾ ਮੁੰਡੇ ਨੂੰ ਸਾਂਭਣਾ ਪਊ।
ਉਹ ਟੈਨਸ਼ਨ ਮੇਰੀ ਆ।
ਆਪਾਂ ਮੈਂ ਆਪਦੀ ਖਾਤਰ ਆਪਦੇ ਮੁੰਡੇ ਦੀ ਜ਼ਿੰਦਗੀ ਖਰਾਬ ਕਰਦੇ, ਇਹ ਗੱਲਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ।
ਕੋਈ ਗੱਲ ਨਹੀਂ, ਟੈਨਸ਼ਨ ਫਰੀ ਰਹੋ, ਮੈਂ ਆਪੇ ਕਰੂੰਗੀ, ਠੀਕ ਹੈ? ਮੈਂ ਅੱਜ ਹੀ ਲਾਉਣੀ ਆ ਉਹਦੇ ਘਰੇ ਫੋਨ, ਉਹਦੇ ਪੇਕਿਆਂ ਨੂੰ।
ਹਾਂ, ਉਹਦੇ ਕੋਲ ਕੀ ਬੱਚਾ ਹੈਗਾ
ਉਹਦੇ ਕੋਲ ਕੁੜੀ ਮੁੰਡਾ ਏ।
ਤੇ ਕੁੜੀ ਮੁੰਡੇ ਦਾ ਫਿਰ ਕਿਵੇਂ ਕਰਿਆਗਾ?
ਕੁੜੀ ਮੁੰਡਾ ਤਾਂ ਉੱਥੇ ਸਿੱਟਿਆ ਇੱਕ ਵਾਰੀ, ਸਿੱਟ ਗਈ ਉਹਨੂੰ ਸਭ ਕੁਝ ਖਾਣ ਮਾਰੀ, ਮੈਂ ਬਸ ਬਿਠਾ ਕੇ ਆਈ ਆ ਬੱਚਿਆਂ ਨੂੰ ਵੀ ਦੇਖਦੇ ਆ ਕੀ ਕਹਿੰਦਾ।
ਉਹ ਸਿੱਟ ਨਹੀਂ।
ਚੱਪਲ ਚੱਕ ਲਈ, ਕਹਿੰਦਾ ਚਲੋ ਇਹ ਮੰਮੀ ਪਿੱਛੇ ਭੱਜੋ। ਮੈਂ ਕਿਹਾ ਐਂ ਕਿਵੇਂ ਭੱਜੋ, ਰੱਖ ਇਹਨੂੰ ਆਪਦਿਆਂ ਨੂੰ, ਜਿਹੜਾ ਪਿਓ ਐ ਧੱਕੇ ਦਿੰਦਾ ਉਹ ਕਿੱਥੇ ਰੱਖ ਲੂ। ਮੈਨੂੰ ਤਾਂ ਲੱਗਦਾ ਬੱਚੇ ਨਾਲ ਹੀ ਆਉਣਗੇ, ਜੇ ਨਹੀਂ ਆਏ ਤਾਂ ਚਲੋ ਤੁਹਾਡੇ ਕੋਲ ਇੱਕ ਬੇਟਾ ਹੀ ਹੈ, ਠੀਕ ਹੈ?
ਚਲੋ ਠੀਕ ਹੈ ਜੀ,
ਪਰ ਤੁਸੀਂ ਇੱਕ ਨਹੀਂ ਸਮਝਣਾ, ਉਹ ਦੋ ਵੀ ਨਾਲ ਹੀ ਸਮਝਣੇ ਨੇ। ਜਦੋਂ ਵੀ ਉਹਨਾਂ ਨੂੰ ਲੋੜ ਪਈ ਕਿਤੇ ਤਾਂ ਤੁਸੀਂ ਨਾਲ ਖੜੇ ਹੋਣੇ ਚਾਹੀਦੇ ਹੋ।
ਉਹ ਕੋਈ ਚੱਕਰ ਨਹੀਂ, ਇਹ ਤਾਂ ਤੈਨੂੰ ਪਤਾ ਹੀ ਹੈ ਹੁਣ ਤੱਕ ਜਿੰਨੇ ਘਰ ਵਸਾਇਆ ਆਪਾਂ ਤਾਂ ਇਹੀ ਕਹਿਣੇ ਵੀ ਬੱਚੇ ਜਿਹੜੇ ਹੁੰਦੇ ਮਾਂ ਪਿਓ ਮਾਂ ਦੇ ਨਾਲ ਰਹਿਣੇ ਚਾਹੀਦੇ ਆ। ਇਹ ਤਾਂ ਆਪ ਮੈਨੂੰ ਤਾਂ ਤੈਨੂੰ ਪਤਾ ਹੀ ਗੱਲ ਦੱਸਣ ਦੀ ਲੋੜ ਨਹੀਂ।
ਹਾਂਜੀ, ਚਲੋ ਜੇ ਤੁਸੀਂ ਇਹ ਵੀ ਸੋਚ ਲਿਆ ਫਿਰ ਤਾਂ ਵਿਚਾਰੀ ਕਿਸੇ ਦੇ ਦੇਣ ਦੀ ਨਹੀਂ।
ਨਹੀਂ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ ਗਾ ਇਸ ਚੀਜ਼ 'ਤੇ।
ਹਾਂ ਚਲੋ ਠੀਕ ਆ ਫਿਰ ਸਰਪੰਚ ਸਾਹਿਬ, ਮੈਂ ਚੱਲਾਂ।
ਚਾਹ ਨਹੀਂ ਪੀਂਦੇ ਘੁੱਟ?
ਨਹੀਂ ਨਹੀਂ ਨਹੀਂ, ਬਸ ਚਾਹ ਨਹੀਂ। ਚਲੋ ਠੀਕ ਹੈ ਫਿਰ, ਹੈਂ।
ਚਲੋ ਠੀਕ ਆ ਜੀ, ਧੰਨਵਾਦ ਜੀ। ਚਲ ਕਹਿੰਦੇ ਹੁੰਦੇ ਜਿਵੇਂ ਪਰਮਾਤਮਾ ਨੇ ਲਿਖਿਆ ਹੁੰਦਾ ਤਾਂ ਉਵੇਂ ਹੀ ਹੁੰਦਾ ਅਤੇ ਹੁਣ ਵੀ ਉਵੇਂ ਹੋਊਗਾ। ਆਪਾਂ ਤਾਂ ਅੱਜ ਤੱਕ ਪਰਮਾਤਮਾ 'ਤੇ ਛੱਡਦੇ ਆਏ ਹਾਂ, ਹੁਣ ਵੀ ਪਰਮਾਤਮਾ 'ਤੇ ਛੱਡ ਦਿੰਦੇ ਹਾਂ, ਜਿਵੇਂ ਉਹਨੂੰ ਚੰਗਾ ਲੱਗਿਆ ਠੀਕ ਆ ਬਈ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਆ ਜਾਓ।
ਕੀ ਹੋ ਗਿਆ ਬੱਚੇ ਨੂੰ ਸਿਰ ਦੱਬੀ ਜਾਂਦੇ ਹੋ?
ਬੱਚੇ ਨੂੰ ਧੁੱਪ 'ਚ ਖੇਡ ਕੇ ਆਇਆ ਬਸ, ਹੁਣ ਕਹਿੰਦਾ ਸਿਰ ਦੁਖਦਾ ਮੰਮਾ।
ਤੇ ਤੁਸੀਂ ਬੁਲਾਇਆ ਸੀ ਸਰਪੰਚ ਸਾਹਿਬ?
ਹਾਂਜੀ ਮੈਂ ਬੁਲਾਇਆ ਸੀ, ਤੇ ਨਾਲ ਮੰਮੀ ਨਹੀਂ ਆਏ ਤੁਹਾਡੇ?
ਮੰਮੀ ਬਿਮਾਰ ਰਹਿੰਦੇ ਨੇ ਜਦੋਂ ਦੇ ਡੈਡੀ ਮੇਰੇ ਮੁੱਕ ਗਏ ਸੀਗੇ।
ਹੂੰ ਹਾਂ ਦੇਖਿਆ ਮੈਂ, ਡੌਨ ਜਿਹੇ ਸੀਗੇ ਵਿਚਾਰੇ।
ਹਾਂਜੀ ਹਾਂਜੀ।
ਬੱਚੇ ਕਿਵੇਂ ਨੇ, ਕੁਝ ਪਤਾ ਲੱਗਿਆ?
ਤੁਹਾਨੂੰ ਪਤਾ ਉਹਨਾਂ ਕੋਲ ਤਾਂ ਫੋਨ ਹੈ ਨਹੀਂ, ਠੀਕ ਹੈ, ਰਵੀ ਕੋਲੇ, ਉਹ ਤਾਂ ਚਿੱਟੇ ਦਾ ਆਦੀ ਆ, ਉਹਨੇ ਤਾਂ ਵੇਚ ਕੇ ਖਾ ਲਿਆ, ਠੀਕ ਹੈ।
ਹੂੰ।
ਪਰ ਸਾਡੇ ਚਾਚੇ ਕੇ ਬਹੁਤ ਚੰਗੇ ਹੈਗੇ, ਉਹ ਵੀਰੇ ਕੋਲੇ ਵੀ ਫੋਨ ਕਰ ਦਿੰਦੇ ਹੁੰਦੇ ਆ। ਤੇ ਵੀਰੇ ਨਾਲ ਮੇਰੀ ਗੱਲ ਹੋਈ ਸੀਗੀ, ਵੀਰਾ ਕਹਿੰਦਾ ਵੀ ਹੁਣ ਤੂੰ ਜਮੀ ਬੇਸੰਸ ਹੋ ਜਾ, ਟੈਨਸ਼ਨ ਨਾ ਲੈ।
ਅੱਛਾ। ਹੂੰ।
ਮੈਂ ਕਿਹਾ ਵੀਰੇ ਕਿਵੇਂ? ਕਹਿੰਦਾ ਵੀ ਤੇਰੇ ਬੱਚੇ ਤਾਂ ਤੇਰੇ ਨਣਦ ਨੇ ਗੋਦ ਲੈ ਲਏ, ਉਹ ਵੀਹ ਪੱਚੀ ਸਾਲ ਹੋ ਗਏ ਸੀ, ਅਹ ਮੇਰੇ ਨਣਦ ਕੋਲ ਕੋਈ ਜਵਾਕ ਨਹੀਂ ਸੀਗਾ। ਮੈਂ ਕਿਹਾ ਚਲੋ ਜੇ ਇੱਕ ਮਾਂ ਦੂਰ ਚਲੇ ਗਈ, ਦੂਸਰੀ ਮਾਂ ਮਿਲ ਗਈ ਮੇਰੇ ਬੱਚਿਆਂ ਨੂੰ, ਹਨਾ, ਫਿਰ ਵੀ ਉਹਨਾਂ ਦਾ ਖੂਨ ਆ, ਹਨਾ, ਵਧੀਆ ਤਰੀਕੇ ਨਾਲ ਪਾਲੂਗੀ।
ਸਹੀ ਗੱਲ ਆ। ਹਾਂ ਭੂਆ ਤਾਂ ਵਧੀਆ ਹੀ ਹੁੰਦੀ ਆ ਨਾ, ਨਾਲੇ ਭੂਆ ਨੂੰ ਤਾਂ ਭਾਈਆਂ ਨਾਲੋਂ ਵੱਧ ਪਿਆਰੇ ਹੁੰਦੇ ਆ ਭਤੀਜੇ।
ਹਾਂ। ਤੁਸੀਂ ਕਿਵੇਂ ਬੁਲਾਇਆ ਸੀ ਸਰਪੰਚ ਸਾਹਿਬ?
ਮੈਂ ਚਲੋ ਤੁਹਾਡੇ ਮੰਮੀ ਹੁੰਦੇ ਤਾਂ ਗੱਲ ਹੋਰ ਸੀ, ਤੁਹਾਡੇ ਨਾਲ ਹੀ ਗੱਲ ਕਰ ਲੈਂਦੀ ਆ। ਮੈਂ ਇਹ ਕਹਿੰਦੀ ਸੀ ਵੀ ਸਾਰੀ ਉਮਰ ਪੇਕੇ ਘਰ ਬਹਿ ਕੇ ਤਾਂ ਨਹੀਂ ਸਰਨਾ, ਤੁਹਾਨੂੰ ਵੀ ਕਿਤੇ ਨਾ ਕਿਤੇ ਚੰਗਾ ਜਿਹਾ ਮੁੰਡਾ ਦੇਖ ਕੇ ਵਿਆਹ ਕਰਾ ਲੈਣਾ ਚਾਹੀਦਾ ਹੈ।
ਹਾਂਜੀ। ਹਾਂਜੀ।
ਕਿਉਂਕਿ ਰਵੀ ਨੇ ਤਾਂ ਬੰਦਾ ਬਣਨਾ ਨਹੀਂ।
ਮੈਨੂੰ ਸਰਪੰਚ ਸਾਹਿਬ ਮੁੰਡਿਆਂ ਦੀ ਲੋੜ ਨਹੀਂ, ਮੈਨੂੰ ਇੱਕ ਸਿਆਣਾ ਸਮਝਦਾਰ ਮੈਚੁਰ ਪਰਸਨ ਹੋਵੇ, ਚਾਹੇ ਮੈਥੋਂ ਵੱਡਾ ਹੀ ਹੋਵੇ, ਪਰ ਸਿਆਣਾ ਹੋਵੇ ਜਿਹੜਾ ਮੇਰੀ ਕਦਰ ਕਰੇ, ਕਿਉਂਕਿ ਛੋਟੀ ਉਮਰ ਦੇ ਨਾਲ ਵਿਆਹ ਕਰਾ ਕੇ ਤੁਸੀਂ ਵੇਖੀ ਹੈ ਮੇਰੀ ਹਾਲਤ। ਕਿੰਨੇ ਵਾਰ ਤਾਂ ਤੁਸੀਂ ਹਸਪੀਟਲ 'ਚ ਮੈਨੂੰ ਛੱਡ ਗਏ ਹੋ, ਮੇਰੇ ਪਲਾਸਟਰ ਲਵਾਇਆ ਤੁਸੀਂ, ਤੇ ਤੁਸੀਂ ਮੈਨੂੰ ਨਰਕ 'ਚੋਂ ਕੱਢਿਆ, ਤੇ ਤੁ- ਤੁਸੀਂ ਆਪ ਸੋਚ ਲਓ ਹਨਾ।
ਉਹ ਮੁੰਡਾ ਕੋਈ ਛੋਟਾ ਨਹੀਂ ਹੈਗਾ, ਆਪਣੇ ਨਾਲ ਦੇ ਪਿੰਡ ਤੋਂ ਹੀ ਪਹਿਲਾਂ ਸਰਪੰਚ ਨੇ ਉਹ, ਠੀਕ ਹੈ, ਤੇ ਬਹੁਤ ਵਧੀਆ ਇਨਸਾਨ ਨੇ। ਚੁੱਪ ਕਰਕੇ ਨਾ ਅੱਖਾਂ ਬੰਦ ਕਰਕੇ ਉਹਨਾਂ ਨਾਲ ਵਿਆਹ ਕਰਵਾ ਲਓ, ਮੇਰੀ ਜ਼ਿੰਮੇਵਾਰੀ ਆ। ਜੇ ਤੁਸੀਂ ਪਹਿਲਾਂ ਵਿਆਹੇ ਹੋਏ ਨੇ, ਉਹਨਾਂ ਦਾ ਬੇਟਾ ਵੀ ਆ, ਬੇਟਾ ਹੈਗਾ ਇੱਕ।
ਪਹਿਲਾਂ ਵਿਆਹੇ ਨੇ ਕਿ ਪਹਿਲਾਂ ਕੁਆਰੇ ਨੇ ਜੀ? ਕੋਈ ਬੱਚਾ? ਅੱਛਾ ਠੀਕ, ਕੋਈ ਗੱਲ ਨਹੀਂ, ਤੁਸੀਂ ਮੈਂ ਤਾਂ ਇਸ ਬਾਰੇ ਕੁਛ ਨਹੀਂ ਕਹਿ ਸਕਦੀ।
ਹੂੰ। ਤੇ ਇੱਕ ਗੱਲ ਹੋਰ, ਜੇ ਤੁਸੀਂ ਆਪਦੇ ਬੱਚੇ ਵੀ ਨਾਲ ਰੱਖਣੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਰੱਖ ਸਕਦੇ ਹੋ।
ਨਹੀਂ, ਹੁਣ ਮੈਂ ਸਰਪੰਚ ਸਾਹਿਬ ਬੱਚੇ ਨਹੀਂ ਲਿਆਉਂਦੀ, ਸ- ਆਪਣਾ ਵਧੀਆ ਆਪਦੇ ਖੂਨ 'ਚ ਚਲੇ ਗਏ ਉਹ, ਤੇ ਮੈਂ ਨਹੀਂ ਚਾਹੁੰਦੀ ਉਹਨਾਂ ਦੀ ਜ਼ਿੰਦਗੀ ਖਰਾਬ ਹੋਵੇ, ਪੜ੍ਹ ਲੈਣਗੇ।
ਉਹ ਬੱਚੇ ਤਾਂ ਸਾਰੇ ਹੀ ਆਪਣੇ ਹੁੰਦੇ ਨੇ, ਜੇ ਕੋਈ ਗਲੀ 'ਚ ਵੀ ਜਾਂਦਾ ਉਹ ਵੀ ਆਪਦਾ ਹੀ ਹੁੰਦਾ, ਪਰ ਬੰਦਾ ਸਮਝਣ ਵਾਲਾ ਹੋਣਾ ਚਾਹੀਦਾ। ਤੁਸੀਂ ਕਿਉਂ ਐਵੇਂ ਪੁੱਠੇ ਹੋ ਚੱਕਰਾਂ 'ਚ ਪਏ ਹੋ? ਜੇ ਨਾਲ ਰੱਖਣੇ ਰੱਖੋ ਤੁਸੀਂ।
ਨਹੀਂ ਬਸ ਕੋਈ ਗੱਲ ਨਹੀਂ, ਬੱਚੇ ਉੱਥੇ ਹੀ ਠੀਕ ਨੇ। ਤੇ ਬਾਕੀ ਜਿਹੜਾ ਤੁਸੀਂ ਰਿਸ਼ਤੇ ਦੀ ਗੱਲ ਕਹਿੰਦੇ ਹੋ, ਇਹ ਮੇਰੀ ਮੰਮੀ ਤੇ ਮੇਰੇ ਵੀਰ ਜੀ ਨਾਲ ਤੁਸੀਂ ਗੱਲ ਕਰ ਲਿਓ ਸਰਪੰਚ ਸਾਹਿਬ।
ਦੇਖੋ, ਤੁਸੀਂ ਗੱਲ ਕਰਨੀ ਹੈ ਸੌ ਵਾਰੀ ਕਰ ਲਿਓ। ਜਦੋਂ ਮੈਂ ਤੁਹਾਨੂੰ ਘਰੋਂ ਲੈ ਕੇ ਆਈ ਹਾਂ, ਮੈਂ ਕੀ ਗੱਲ ਕਹੀ ਸੀ ਵੀ ਤੁਹਾਡੀ ਜ਼ਿੰਮੇਵਾਰੀ ਹੁਣ ਮੇਰੀ ਆ, ਜਿੱਥੇ ਮੇਰਾ ਦਿਲ ਕਰੂ ਮੈਂ ਉੱਥੇ ਆਪੇ ਵਿਆਹੂੰਗੀ, ਠੀਕ ਹੈ?
ਬਸ ਠੀਕ ਹੈ, ਜਿਵੇਂ ਤੁਸੀਂ ਕਹੋਗੇ ਜੀ।
ਤੁਸੀਂ ਬਸ ਮੈਨੂੰ ਆਪਦਾ ਮਾਂ ਪਿਓ ਸਮਝ ਕੇ ਮੇਰੇ ਤੇ ਯਕੀਨ ਰੱਖਣਾ, ਮੈਂ ਤੁਹਾਡਾ ਮਾੜਾ ਨਹੀਂ ਕਰਦੀ।
ਹਾਂਜੀ, ਮੈਂ ਤੁਹਾਨੂੰ ਆਪਣੀ ਮਾਂ ਹੀ ਸਮਝੂੰਗੀ।
ਮਾਂ ਸਮਝੋ ਭਾਵੇਂ ਭੈਣ ਸਮਝ ਲਓ, ਠੀਕ ਹੈ?
ਹਾਂਜੀ।
ਮੈਂ ਤੁਹਾਡਾ ਕਦੇ ਵੀ ਮਾੜਾ ਨਹੀਂ ਕਰਦੀ।
ਹਾਂਜੀ, ਤੁਸੀਂ ਮੈਨੂੰ ਦੁਬਾਰਾ ਜ਼ਿੰਦਗੀ ਦਿੱਤੀ ਹੈ, ਤੁਹਾਡਾ ਬਹੁਤ ਧੰਨਵਾਦ ਜੀ। ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰੂੰਗੀ ਮੈਂ।
ਠੀਕ ਹੈ ਰਾਣੀ, ਧੰਨਵਾਦ ਤੇਰਾ ਵੀ ਬਹੁਤ ਆ, ਤੂੰ ਮੇਰੀ ਗੱਲ ਮੰਨਦੀ ਆ।
ਹਾਂਜੀ। ਹਾਂਜੀ, ਚਲੋ ਫਿਰ ਮੈਂ ਜਾਵਾਂ ਸਰਪੰਚ ਸਾਹਿਬ, ਮੰਮੀ ਬਿਮਾਰ ਆ, ਬੁਖਾਰ ਵਾਲਾ ਸੀਗਾ।
ਚਾਹ ਪੀ ਕੇ ਜਾਈਂ ਥੋੜੀ ਜੀ, ਘੁੱਟ ਕੁ ਤਾਂ ਪੀ ਜਾ।
ਨਹੀਂ ਨਹੀਂ ਕੋਈ ਨਹੀਂ, ਚਾਹ ਪੀ ਲਈ। ਨਹੀਂ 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 ਕੋਈ ਗੱਲ ਨਹੀਂ ਜੀ।
ਚੱਲ ਚੰਗਾ, ਧਿਆਨ ਨਾਲ ਜਾਈਂ।
ਠੀਕ ਹੈ ਜੀ।
ਹੈਂ।
ਨਾ ਕੋਈ ਨਾ ਸਰਪੰਚ ਸਾਹਿਬ।
ਕਿੰਨੀ ਸਿਆਣੀ ਕੁੜੀ ਆ, ਰੱਬ ਨੇ ਸਾਰੇ ਦੁੱਖ ਹੀ ਇਹਦੇ ਕਰਮਾਂ 'ਚ ਲਿਖਤੇ। ਮੈਂ ਤਾਂ ਕਹਿੰਦੀ ਆ ਵਾਹਿਗੁਰੂ ਹੁਣ ਨਾ ਇਹਨੂੰ ਕੋਈ ਵੀ ਦੁੱਖ ਦੇਈਂ, ਸਾਰੀ ਜ਼ਿੰਦਗੀ ਬਸ ਖੁਸ਼ੀਆਂ ਮਿਲਣ ਇਹਨੂੰ।
ਰਾਣੀ,
ਹਾਂਜੀ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ ਜੀ, ਬਸ ਸਫਾਈ ਕਰਕੇ ਹਟੀ ਸੀ। ਤੁਸੀਂ ਚਾਹ ਪੀਤੀ ਜੀ?
ਹਾਂ ਹਾਂ, ਕਰ ਲਿਆ ਕੰਮ ਧੰਦਾ।
ਹਾਂਜੀ।
ਪਰ ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਜੇ ਕੋਈ ਗੱਲਬਾਤ ਹੁੰਦੀ ਹੈ ਮੈਨੂੰ ਦੱਸ ਦਿਆ ਕਰ।
ਨਹੀਂ ਕੋਈ ਨਾ ਜੀ।
ਹਾਂ ਪੱਕਾ, ਮੈਨੂੰ ਸਾਰੀ ਗੱਲ ਦੱਸੀ ਸੀ ਸਰਪੰਚਣੀ ਨੇ ਵੀ ਬਹੁਤ ਦੁੱਖ ਦੇਖਿਆ। ਦੇਖ, ਮੈਂ ਤਾਂ ਇੱਕ ਗੱਲ ਕਹਿਣਾ ਤੈਨੂੰ, ਜਿਹੜੇ ਤੂੰ ਦੁੱਖ ਦੇਖਣੇ ਪਿੱਛੇ ਦੇਖ ਲੈ, ਇੱਥੇ ਤੈਨੂੰ ਕੋਈ ਦੁੱਖ ਨਹੀਂ ਗਾ।
ਹਾਂ,
ਤੇਰੀ ਮਰਜ਼ੀ ਆ, ਜਿਵੇਂ ਕੰਮ ਕਰਨਾ ਤੂੰ ਕਰਨਾ, ਤੇਰਾ ਘਰ ਆ ਤੂੰ ਚਲਾਉਣਾ ਗਾ। ਐਵੇਂ ਜੇ ਮੈਂ ਤੈਨੂੰ ਬਿਨਾਂ ਗੱਲਬਾਤ ਤੋਂ ਚੌਧਰ ਕੇ ਜਾਊਂ, ਮੈਨੂੰ ਚੰਗੇ ਨਹੀਂ ਲੱਗਦੇ।
ਠੀਕ ਹੈ।
ਠੀਕ ਹੈ ਨਾ ਗੱਲ ਇਹ?
ਠੀਕ।
ਹਾਂ, ਆਹ ਮੁ- ਜਿਹੜਾ ਕੰਮ ਆਪਾਂ ਕਰਿਆ, ਦੇਖ ਮੈਂ ਮੁੰਡੇ ਨਾਲ ਰਾਏ ਕਰਕੇ ਫੇਰ ਕਰਿਆ ਗਾ ਆਪਾਂ।
ਠੀਕ।
ਆਪਾਂ ਇਹ ਚੀਜ਼ਾਂ ਹੁਣ ਜੇ ਆਪਾਂ ਘਰ ਵਸਾਈ ਲੈਤਾ ਤੇ ਆਪਾਂ ਵਸਾ ਕੇ ਰੱਖੀਏ। ਜੇ ਘਰ ਹੁੰਦਾ ਗਾ ਵੀ ਮੈਂ ਇਕੱਲਾ ਤਾਂ ਨਹੀਂ ਚਲਾ ਸਕਦਾ, ਦੋਨੇ ਚਲਾ ਸਕਦੇ ਆ।
ਹਾਂਜੀ। ਹਾਂ
ਜੇ ਤੇਰਾ ਮੂੰਹ ਅੱਡ ਹੋਊਗਾ, ਮੇਰਾ ਅੱਡ ਹੋਊਗਾ, ਫਿਰ ਘਰ ਨਹੀਂ ਚੱਲਦੇ ਹੁੰਦੇ। ਮੈਂ ਤਾਂ ਤੈਨੂੰ ਇਹ ਪੁੱਛਣਾ ਚਾਹਣਾ, ਤੂੰ ਖੁਸ਼ ਆਂਗੀ?
ਹਾਂਜੀ ਹਾਂਜੀ, ਚੰਨੀ ਬੇਟਾ ਕਿੱਧਰ ਗਈ, ਦਿਸ ਨਹੀਂ ਰਿਹਾ।
ਬਸ ਇੱਥੇ ਹੀ ਆ ਚੰਨੀ ਬੇਟੇ ਵੀ, ਜੇ ਤੂੰ ਬੇਟਾ ਬਣਾ ਕੇ ਰੱਖੇਂਗੀ ਫੇਰ ਹੀ ਉਹ ਹੁੰਦਾ ਗਾ। ਜੇ ਆਪਾਂ ਉਹ ਕਰਾਂਗੇ ਨਾ, ਜੇ ਕਿੰਨਾ ਫਰਕ ਪੈ ਜੇ, ਮੁੜ ਕੇ ਮਨ ਨਹੀਂ ਮਿਲਦੇ ਹੁੰਦੇ।
ਹਾਂਜੀ ਹਾਂਜੀ, ਇਹ ਤਾਂ ਹੈ।
ਹਾਂ ਚੱਲ ਕੋਈ ਗੱਲ ਨਹੀਂ, ਪਿੱਛੇ ਜੋ ਵੀ ਹੋ ਗਿਆ, ਚਾਹੇ ਚੰਗਾ ਹੋ ਗਿਆ ਚਾਹੇ ਮਾੜਾ ਹੋ ਗਿਆ, ਪਿਛਲੀ ਜ਼ਿੰਦਗੀ ਨੂੰ ਭੁੱਲ ਜਾ।
ਠੀਕ ਹੈ।
ਹੁਣ ਆਪਣੀ ਜ਼ਿੰਦਗੀ ਜਿਹੜੀ ਨਵੇਂ ਸਿਰੋਂ ਸ਼ੁਰੂ ਕਰ। ਬਾਕੀ ਸਿਰੇ ਮੈਨੂੰ ਐਂ ਵੀ ਦੱਸਿਆ ਸੀਗਾ ਵੀ ਤੇਰੇ ਜਿਹੜੇ ਬੱਚੇ ਆਗੇ ਪਿੱਛੇ ਦੋ ਸੀਗੇ, ਮੈਨੂੰ ਕੋਈ ਇਤਰਾਜ਼ ਨਹੀਂ।
ਹਾਂਜੀ।
ਜੇ ਉਹਨਾਂ ਨੇ ਲਿਆਉਣਾ ਤੂੰ ਉਹਨਾਂ ਨੂੰ ਵੀ ਲਿਆ ਸਕਦੇ, ਮੈਨੂੰ ਕੋਈ ਇਤਰਾਜ਼ ਨਹੀਂ ਗਾ।
ਨਹੀਂ ਜੀ, ਉਹ ਮੇਰੀ ਨਨਾਣ ਕੋਲ ਚਲੇ ਗਏ ਨਾ, ਉਹਨਾਂ ਦੇ ਕੋਈ ਬੱਚਾ ਨਹੀਂ ਸੀ।
ਅੱਛਾ
ਉਹਨਾਂ ਨੇ ਗੋਦ ਲੈ ਲਈ ਸੀ, ਵੀਹ ਪੱਚੀ ਸਾਲ ਹੋ ਗਏ ਸੀ, ਬੱਚਾ ਨਹੀਂ ਸੀ ਹੋਇਆ।
ਅੱਛਾ, ਚਲੋ ਇਹ ਤਾਂ ਚੰਗੀ ਗੱਲ ਆ।
ਹਾਂਜੀ ਹਾਂਜੀ।
ਨਹੀਂ ਇੱਕ ਤਾਂ ਐਂ ਹੁੰਦਾ ਨਾ ਵੀ ਮੈਂ ਕੀ ਕਰਾਉਣਾ, ਮੈਨੂੰ ਕੋਈ ਪ੍ਰੋਬਲਮ ਨਹੀਂ।
ਨਹੀਂ ਜੀ, ਕੋਈ ਗੱਲ ਨਹੀਂ।
ਜਿਹੜਾ ਬੱਚੇ ਹੁੰਦੇ ਆ ਇਹਨਾਂ 'ਚ ਵੀ ਕਹਿੰਦੇ ਨੇ ਪਰਮਾਤਮਾ ਵਸਦਾ ਹੁੰਦਾ।
ਚੰਨੀ ਵੀ ਮੇਰਾ ਹੀ ਬੱਚਾ ਜੀ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਮੈਂ ਹੀ ਉਹਦੀ ਮਾਂ ਹਾਂ।
ਚਲੋ ਚੰਗੀ ਗੱਲ ਆ ਗਈ।
ਹਾਂਜੀ
ਜੇ ਤੁਸੀਂ ਇਹ ਸੋਚ ਆਹ ਗੱਲ ਸੋਚਦੇ ਹੋ ਤਾਂ ਮੈਨੂੰ ਚੰਗਾ ਲੱਗਿਆ। ਵੈਸੇ ਮੇਰੀ ਵੀ ਸੋਚ ਇਹੀ ਆ ਵੀ ਬੱਚਿਆਂ ਦਾ ਕੀ ਇਹਦੇ 'ਚ ਕੀ ਕਸੂਰ ਹੁੰਦਾ ਗਾ, ਬੱਚਿਆਂ ਦਾ ਕੋਈ ਕਸੂਰ ਨਹੀਂ।
ਹਾਂਜੀ ਹਾਂਜੀ, ਬੱਚੇ ਦਾ ਤਾਂ ਕੀ ਕਸੂਰ ਹੁੰਦਾ।
ਜਦੋਂ ਕੋਈ ਇਹੋ ਜਿਹਾ ਕੰਮ ਹੋਇਆ ਨਾ, ਜਿਹੜੇ ਬ ਬੱਚੇ ਹੁੰਦੇ ਆ ਸੰਨ ਵਿਚਾਲੇ ਪੀਸੇ ਜਾਂਦੇ ਆ, ਉਹਨਾਂ ਦੀ ਜ਼ਿੰਦਗੀ ਬੇਵਜ੍ਹਾ ਖਰਾਬ ਹੋ ਜਾਂਦੀ ਹੈ, ਨਾ ਉੱਧਰ ਦੇ ਰਹਿੰਦੇ ਨਾ ਉੱਧਰ ਦੇ ਰਹਿੰਦੇ ਆ, ਇਹ ਚੀਜ਼ਾਂ ਹੋ ਜਾਂਦੀਆਂ ਗੀਆਂ।
ਪੀਸੇ ਜਾਂਦੇ ਜੀ। ਹਾਂਜੀ ਹਾਂਜੀ। ਨਾ ਉੱਧਰ ਦੇ। ਹਾਂਜੀ, ਮੈਨੂੰ ਐਂ ਹੋਇਆ ਵੀ ਚਲੋ ਮੈਂ ਇ- ਇੱਕ ਮਾਂ ਛੁੱਟ ਗਈ ਤਾਂ ਦੂਸਰੀ ਮਾਂ ਵੀ ਮਿਲ ਗਈ ਉਹਨਾਂ ਨੂੰ।
ਨਹੀਂ ਨਹੀਂ, ਉਹ ਤਾਂ ਤੁਹਾਡੀ ਮੈਂ ਗੱਲ ਸਮਝ ਗਿਆ। ਹੈਲੋ, ਹਾਂਜੀ, ਚਲ ਕੋਈ ਨਹੀਂ, ਤੁਸੀਂ ਐਂ ਕਰਿਓ ਥਾਣੇ 'ਚ ਆ ਜਿਓ। ਹਾਂ ਉੱਥੇ ਮੈਂ ਕਰਦਾ ਗੱਲ ਆ ਕੇ। ਠੀਕ ਹੈ, ਨਹੀਂ ਮੈਂ ਫੋਨ ਲਾ ਦੂੰ ਉਹਨੂੰ, ਮਿਲਣੀ ਆਪਣਾ ਉੱਥੇ ਆਪਣਾ ਨੱਥਾ ਹੈਗਾ ਥਾਣੇਦਾਰ। ਠੀਕ ਹੈ ਜੀ, ਠੀਕ ਹੈ। ਉਹਦਾ ਆ ਗਿਆ ਹੁਣ। ਹੈਲੋ, ਹਾਂਜੀ, ਤੇ ਲਾ ਦੀ ਅੱਜ ਪਾਣੀ ਲਾ ਦੀ ਕਣਕ ਨੂੰ। ਠੀਕ ਹੈ ਜੀ, ਲਾ ਦੇ ਲਾ ਦੇ, ਪੁੱਛਣਾ ਕੀ ਹੈ, ਪਸੇਤੀ ਤਾਂ ਹੈਗੀ ਆ ਉਹ। ਠੀਕ ਹੈ ਜੀ। ਤੇ
ਤੁਸੀਂ ਕੁਛ ਖਾਓਗੇ ਜੀ, ਬਣਾਵਾਂ ਤੁਹਾਡੇ ਲਈ?
ਨਾ ਬਸ ਖਾਣ ਪੀਣ ਦਾ ਤਾਂ ਮੈਂ ਕੋਈ ਇੰਨਾ ਸ਼ੌਂਕ ਹੀ ਨਹੀਂ ਗਾ। ਆਹ ਰੋਟੀ ਆ, ਕੋਈ ਤਲੀ ਚੀਜ਼ ਮੈਂ ਖਾਂਦਾ ਨਹੀਂ ਗਾ, ਕੋਈ ਸਮੋਸਾ ਖਾ ਲਿਆ, ਉਹ ਖਾ ਲਿਆ। ਤੁਸੀਂ ਜਿਹੜੀ ਚੀਜ਼ ਬਣਾਉਂਦੇ ਆ ਕੁਛ ਵੀ ਖਾ ਸਕਦੇ ਹੋ, ਮੈਨੂੰ ਕੋਈ ਇਤਰਾਜ਼ ਨਹੀਂ ਗਾ।
ਠੀਕ ਹੈ।
ਹੈਲੋ, ਚੰਨੀ ਤਾਂ ਘਰੇ ਨਹੀਂ ਮਿਲਦਾ, ਬਾਹਰ ਨੂੰ ਗਿਆ ਵਾ। ਹਾਂ ਚੱਲ ਕੋਈ ਗੱਲ ਨਹੀਂ, ਆ ਜਾਂਦੇ ਪੁੱਤ, ਮੈਂ ਕਰਾ ਦੇਣਾ ਗੱਲ। ਠੀਕ ਆ ਜੀ। ਇਹਦੇ 'ਚ ਫਿਰ ਐਂ ਹੋ ਜਾਂਦੀ ਗੱਲ, ਹੋਰ ਕੋਈ ਗੱਲ ਨਹੀਂ। ਕਿਉਂ ਤੈਨੂੰ ਇੱਥੇ ਕੋਈ ਰੋਕ ਨਹੀਂ, ਕੋਈ ਟੋਕ ਨਹੀਂ।
ਹਾਂਜੀ।
ਠੀਕ ਆ। ਹਾਂ ਬਸ ਵੱਡੀ ਗੱਲ ਤਾਂ ਆਹ ਹੁੰਦੀ ਆ। ਅਤੇ ਹੋਰ ਜੇ ਤੁਹਾਡੇ ਕੋਈ ਮਨ 'ਚ ਹੈਗੀ ਤਾਂ ਗੱਲ ਮੈਨੂੰ ਕਹਿ ਸਕਦੇ ਹੋ।
ਨਹੀਂ ਬਸ ਮੈਂ ਤਾਂ ਇਹ ਚਾਹੁੰਦੀ ਹਾਂ ਵੀ ਚੰਨੀ ਮੈਨੂੰ ਆਪਣੀ ਮਾਂ ਮੰਨੇ ਹੈ ਨਾ, ਵੀ ਮੈਂ ਤਾਂ ਉਹਨੂੰ ਆਪਣਾ ਬੇਟਾ ਮੰਨਿਆ ਹੀ ਹੈ, ਪਰ ਉਹ ਵੀ ਮੈਨੂੰ ਆਪਣੀ ਮਾਂ ਸਵੀਕਾਰ ਕਰੇ।
ਕਰੂਗਾ, ਕਰੇ ਕਿਉਂ ਨਾ। ਮੇਰੀ ਜਿਹੜੀ ਸਿੱਖਿਆ ਉਹਨੂੰ ਇਹੋ ਜਿਹੀ ਦਿੱਤੀ ਵੀ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਕੋਈ ਜਿਹੜਾ ਇਹ ਕੰਮ ਕਰਿਆ ਗਾ ਕੋਈ ਆਪਦੇ ਮਰਜ਼ੀ, ਮੈਂ ਵੀ ਉਹਦੇ ਮਾਰੇ ਨਹੀਂ ਕਰਿਆ ਗਾ।
ਕਿਤੇ ਕੱਲ੍ਹ ਨੂੰ ਬੇਟੇ ਨੂੰ ਇਹ ਲੱਗੇ ਵੀ ਮਾਂ ਤਾਂ ਮੇਰੀ ਉਹ ਸੀ, ਮੈਂ ਇਹਨੂੰ ਨਵੀਂ ਆਈ ਨੂੰ ਮਾਂ ਕਿਵੇਂ ਕਵਾਂ ਹਨਾ।
ਨਹੀਂ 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 ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਸੋਚ 'ਤੇ ਡਿਪੈਂਡ ਹੁੰਦਾ। ਮੇਰੀ ਜਿਹੜੀ ਸੋਚ ਆ ਗਈ, ਉਹਦੀ ਸੋਚ ਆ ਤਾਂ ਬਹੁਤ ਚੰਗੀ ਆ, ਮੈਨੂੰ ਪਤਾ ਹੁੰਦਾ ਧੀ ਪੁੱਤ ਦਾ।
ਚਲੋ ਜੀ, ਮੈਂ ਕੱਪੜੇ ਧੋ ਲੈਂਦੀ ਨਾ, ਫਿਰ ਇੰਨੇ ਚੰਨੀ ਆ ਜਾਊਗਾ ਹਨਾ, ਨਾਲੇ ਬੀਬੀ ਆ ਜਾਊਗੀ, ਬਾਜ਼ਾਰ ਗਈ ਹੋਈ ਹੈ।
ਹਾਂ ਹਾਂ, ਨਿਬੇੜ ਲਿਓ। ਠੀਕ ਹੈ ਜੀ, ਠੀਕ ਹੈ। ਨਾ ਨਾ ਕੋਈ ਗੱਲ ਨਹੀਂ, ਧੰਨਵਾਦ।
ਹਾਂ ਠੀਕ ਹੈ ਜੀ।
ਚਲ।
ਚਾਹ ਤਾਂ ਤੁਸੀਂ ਪੀ ਲਈ ਹੈ ਨਾ?
ਹਾਂ ਹਾਂ, ਚਾਹ ਪੀ ਲਈ ਮੈਂ।
ਠੀਕ ਹੈ।
ਚਲੋ, ਕਹਿੰਦੇ ਹੁੰਦੇ ਜੋ ਕਰਦਾ ਪਰਮਾਤਮਾ ਚੰਗਾ ਹੀ ਕਰਦਾ। ਉਹ ਚੱਲ ਮੇਰੀ ਤਾਂ ਜ਼ਿੰਦਗੀ ਜਿਹੜੀ ਸੀਗੀ ਸੀਗੀ, ਉਹ ਨਾਲ ਚੱਲ ਇਹਦੀ ਹੋ ਜਾਊਗੀ। ਕਹਿੰਦਾ ਘਰ ਵਸਦਿਆਂ ਰਹਿ ਜਾਂਦਾ, ਜਿਹੜਾ ਘਰ ਹੁੰਦਾ ਨਾ ਤੀਵੀਂ ਦੇ ਸਿਰ 'ਤੇ ਹੁੰਦਾ। ਬੰਦਾ ਇਕੱਲਾ ਚੰਗਾ ਵੀ ਕੀ ਕਰੂ, ਮੈਂ ਵੀ ਇਕੱਲਾ ਚੰਗਾ ਕੀ ਕਰਦਾ। ਅਤੇ ਅਕਸਰ ਹੁਣ ਦੋਨੇ ਜੀਅ ਹੁੰਦੇ ਆ, ਮੀਆਂ ਬੀਬੀ ਹੁੰਦੇ ਆ, ਆਪਦੇ ਸਹਾਰੇ ਕਹਿੰਦੇ ਗੱਲਬਾਤ ਦੇ ਸਹਾਰੇ ਜ਼ਿੰਦਗੀ ਨਿਕਲ ਜਾਂਦੀ ਹੁੰਦੀ ਹੈ। ਨਾ ਹੀ ਤੀਵੀਂ ਬਿਨਾਂ ਸਰੇ, ਨਾ ਹੀ ਪੁਰਸ਼ ਬਿਨਾਂ ਸਰੇ, ਸਰਦਾ ਨਹੀਂ ਹੁੰਦਾ। ਚੱਲ ਨਾਲੇ ਤਾਂ ਇਹਦੀ ਜ਼ਿੰਦਗੀ ਸੰਵਰ ਜੂਗੀ ਅਤੇ ਨਾਲੇ ਰਹਿੰਦੀ ਖੂੰਹਦੀ ਮੇਰੀ ਸੰਵਰ ਜੂਗੀ। ਪਰਮਾਤਮਾ ਮਿਹਰ ਰੱਖੀ ਬਸ।
ਹਾਂ, ਕਿਹਨੇ ਲਾ ਲਿਆ? ਹੈਲੋ।
ਹੈਲੋ।
ਹਾਂ।
ਰਵੀ, ਕਿਵੇਂ ਆ?
ਹਾਂ। ਠੀਕ ਆ।
ਬਾਹਰ ਬੂਰ ਨਹੀਂ ਆਉਂਦਾ ਉਰੇ?
ਕਿਵੇਂ ਸੀ?
ਕਿਵੇਂ ਸੀ?
ਦੱਸ।
ਭਰਜਾਈ ਕਿਵੇਂ ਆ?
ਭਰਜਾਈ ਤਾਂ ਤੇਰੀ ਗਈ ਵੀ ਆ ਕਿੱਦੇ ਦੀ।
ਗਈ ਹੋਈ ਹੈ?
ਹਾਂ।
ਹੂੰ, ਸੱਚੀ ਹੋ ਗਈ ਹੁਣ?
ਕਿਵੇਂ?
ਤੈਨੂੰ ਪਤਾ ਨਹੀਂ?
ਉਹ ਦੱਸ ਯਾਰ, ਬੁਝਾਰਤਾਂ ਹੀ ਨਾ ਪਾ ਤੂੰ ਬਾਬਾ।
ਓਏ, ਸਾਡੇ ਪਿੰਡ ਵਾਲੇ ਸਰਪੰਚ ਨਾਲ ਵਿਆਹ ਕਰਾ ਲਿਆ ਨੇ।
ਸਰਪੰਚ ਨਾਲ ਕਰਾ ਲਿਆ?
ਹਾਂ।
ਉਹ ਕਰਾ ਲੈਂਦੇ, ਆਪਾਂ ਨੂੰ ਨਹੀਂ ਫਰਕ ਪੈਂਦਾ, ਹੋਰ ਲਿਆਵਾਂਗੇ।
ਓਏ ਪੈਂਦਾ ਕਿਉਂ ਨਹੀਂ, ਸਮਝਿਆ ਕਰ ਯਾਰ, ਤੂੰ ਮੇਰਾ ਲਿਹਾਜੀ ਰਿਹਾ, ਹੁਣ ਫਿਰ ਇੱਥੇ ਮੈਂ ਗੁਆਂਢ ਚ ਕਿਵੇਂ ਜਰ ਲੂੰਗਾ?
ਉਹ ਯਾਰ ਕੋਈ ਨਾ ਯਾਰ, ਬਸ ਸਾਡਾ ਚੰਗਾ ਯਾਰ, ਸਮਾਨ ਦਾ ਹੱਲ ਕਰਦੇ ਹੀ ਕਰਦੇ ਆ।
ਓਏ ਸਮਾਨ ਦਾ ਹੱਲ ਤਾਂ ਕਰ ਦੂੰ, ਤੂੰ ਇੱਕ ਵਾਰੀ ਮਨਾ ਤਾਂ ਲੈਂਦਾ ਇਹਨੂੰ, ਮਨਾਈ ਵੀ ਨਹੀਂ ਤੂੰ।
ਉਹ ਨਹੀਂ, ਆਪਾਂ ਇਹ ਮਨਾ ਕੇ ਕੀ ਲੈਣਾ ਯਾਰ, ਆਪਾਂ ਹੋਰ ਲਿਆਵਾਂਗੇ, ਆਪਾਂ ਨੂੰ ਘਾਟ ਆ ਯਾਰ ਕਾਹੇ ਦੀ।
ਕੋਈ ਘਾਟ ਦੀ ਗੱਲ ਨਹੀਂ, ਜਵਾਕ ਜੋ ਲੈ ਵੀ ਤੂੰ, ਪਰ ਜਵਾਕ ਤਾਂ ਇੱਥੇ ਹੀ ਕਹਿਣਾ ਤੂੰ।
ਜਵਾਕ ਦਾ ਫਿਰਦੇ ਆ।
ਫਿਰ ਇਹਨਾਂ ਨੂੰ ਕੌਣ ਸਾਂਭਦਾ?
ਆਪੇ ਪਲੀ ਜਾਂਦੇ ਆ ਬਸ, ਸਾਂਭਣ ਨੂੰ ਇਹਨਾਂ ਨੂੰ ਕੀ ਹੁੰਦਾ।
ਹਾਂ, ਆਪੇ ਹੀ ਕਰੀ ਜਾਂਦੇ ਆ।
ਚੱਲ।
ਚੱਲ ਫਿਰ ਐਂ ਕਰੀ, ਸੂਏ ਤੇ ਆ ਜੀ, ਚੰਗਾ?
ਚਾ ਆਉਣਾ ਚੱਲ ਸੂਏ ਤੇ, ਮੈਂ ਤਾਂ ਅੰਦਰਾਂ, ਮੈਂ ਕੀ ਮਰਨਾ ਸੂਏ 'ਤੇ ਆ ਕੇ ਹੁਣ।
ਜਿਹੜੇ ਕਹਿੰਦੇ ਹੈਂ?
ਉਹ ਮੈਂ ਕਿਹੜਾ ਮਰਨਾ ਹੁਣ ਸੂਏ 'ਤੇ ਆ ਕੇ।
ਓਏ ਮਰਨਾ ਕਿਉਂ ਆ, ਚੱਲਾਂਗੇ, ਮੇਰੇ ਕੋਲ ਪੰਜ ਹਜ਼ਾਰ ਰੁਪਏ ਤਾਂ ਹੈਗਾ, ਉੱਧਰ ਹੀ ਲਿਆ ਮੈਂ ਸਮਾਨ।
ਪੰਜ ਹਜ਼ਾਰ?
ਹਾਂ।
ਚੱਲ ਮੈਂ ਆ ਗਿਆ ਹੁਣੀ, ਚੰਗਾ।
ਮੋਦੀ ਵਾਲੇ ਪੈਸੇ ਜੇ ਦੋ ਕਿਸ਼ਤਾਂ ਸੀਗੀਆਂ ਭਰਾ ਲਈ, ਤੂੰ ਲਿਆਈ ਭਰਾਵਾ ਫਿਰ ਪਰਸੋਂ, ਮੈਥੋਂ ਨਹੀਂ ਹੁੰਦਾ ਫਿਰ ਦੋ ਦਿਨ ਦਾ ਟਾਈਮ ਹੈ।
ਉਹ ਮੇਰੇ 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 ਵੀ ਆ ਗਏ ਹੋਣਗੇ ਫਿਰ ਮੋਦੀ ਵਾਲੇ ਤਾਂ।
ਮੇਰੀ ਗੱਲ ਤਾਂ ਸੁਣ ਲਾ, ਮੈਂ ਗੱਲ ਕਰਨੀ ਸੀ ਤੇਰੇ ਨਾਲ।
ਹਾਂ।
ਚੱਲ ਤੂੰ ਐਂ ਤੂੰ ਐਂ ਕਹਿੰਦਾ ਵੀ ਚੱਲ ਪਹਿਲਾਂ ਭਰਜਾਈ ਰੋ ਗਈ ਸੀ।
ਹਾਂ।
ਉਹ ਫਿਰ ਜ਼ਮੀਨ ਜੀ ਗਹਿਣੇ ਕਰ ਪਰਾਂ ਯਾਰ, ਆਪਣਾ ਟਾਈਮ ਪਾਸ ਹੋ ਜਾਇਆ ਕਰੂ।
ਜ਼ਮੀਨ ਮੈਂ ਕਿੱਦੇ ਦੀ ਕਰ ਰੱਖੀ ਹੈਗੀ, ਪੈਸੇ ਵਾ ਫੜ।
ਉਹ ਮੈਨੂੰ ਤਾਂ ਮੈਨੂੰ ਪਤਾ ਯਾਰ, ਮੈਂ ਨਾਲ ਤਾਂ ਹੁੰਨਾ ਤੇਰੇ ਗਹਿਣੇ ਕਰੀ, ਪਰ ਜਿਹੜਾ ਹਾਂ ਜਿਹੜਾ ਬਣਦੇ ਆ ਪੈਸੇ, ਆਪਣਾ ਚਾਰ ਪੰਜ ਲੱਖ ਰੁਪਈਆ ਲੈਣਾ, ਆਪਾਂ ਬਹਿ ਕਰਾ ਦਿੰਦੇ ਉਹਦੇ ਨਾਲ।
ਪੈਸੇ ਫੜਨੇ ਆ ਬਸ ਉਹਨਾਂ ਤੋਂ। ਵੈਸੇ ਹੀ ਕਰਾ ਦੇ।
ਹੋਰ ਕਮਲਾ ਤੂੰ।
ਚੱਲ ਠੀਕ ਆ, ਤਾਂ ਬਾਏ ਕਰਾ ਦਾਂਗੇ ਆਪਾਂ ਨੂੰ ਕੀ ਉਹ ਸਮਾਨ ਵਧੀਆ ਲਾਵਾਂਗੇ ਚਾਰ ਦਿਨਾਂ।
ਹਾਂ, ਸਮਾਨ ਸਮਾਨ ਤੈਨੂੰ ਮੈਂ ਦਿੰਦਾ ਰਹੂੰ, ਟੈਨਸ਼ਨ ਨਾ ਲਈ ਤੂੰ।
ਬਸ ਠੀਕ ਆ।
ਚੱਲ ਫਿਰ ਮੈਂ ਨਾ ਫੋਨ ਕਰੂੰ ਤੁਹਾਨੂੰ ਤੇਰਾ ਯਾਰ।
ਚੰਗਾ।
ਫਿਰ ਨਾ ਫਿਰ ਫਾਇਦਾ ਨਹੀਂ ਕੋਈ ਭਰਜਾਈ ਨਾਲ ਗੱਲ ਕਰਨ ਦਾ।
ਉਹ ਨਹੀਂ, ਉਹ ਨਹੀਂ, ਤੂੰ ਗੱਲ ਗੁੱਲ ਨਹੀਂ ਆਪਾਂ।
ਨਹੀਂ, ਮੈਂ ਤਾਂ ਕੀ ਗੱਲ ਕਰਨੀ ਹੈ।
ਹਾਂ, ਬਸ ਵਧੀਆ ਸਮਾਈ ਗਈ, ਮੈਂ ਤਾਂ ਸਾਰਾ ਕੁਛ ਵਧੀਆ ਵੇਚਤਾ, ਕਣਕ ਕੁਣਕ ਸਭ ਚੱਕਤੀ ਆਪਾਂ।
ਕਣਕ ਤਾਂ ਹੁਣ ਪਰਸੋਂ ਮੁੱਕੀ ਆ, ਆਪਾਂ ਹੁਣ ਇਕੱਠੇ ਰਾਤ ਤਾਂ ਲੈਤੀ ਸੀਗੀ।
ਕਣਕ ਹੁਣ ਆ ਜੂਗੀ ਬਸ ਚਾਰ ਦਿਨਾਂ ਨੂੰ।
ਹਾਂ, ਉਦੋਂ ਸਟਾਈ ਲਈ ਘਰੇ ਆਪਾਂ ਖਾਣ ਖੂਣ ਨੂੰ ਨਹੀਂ ਰੱਖਣੀ, ਆਪਾਂ ਵੇਚਿਆ ਕਰਾਂਗੇ।
ਵਿੱਚੇ ਕਰਾਂਗੇ ਆਪਾਂ, ਹੋਰ ਕੀ ਆਪਾਂ ਕਰਨਾ, ਸਮਾਨ ਲਾਉਣਾ।
ਕਿਤੇ ਮੰਡ ਕਿਤੇ ਮੰਡੀ ਆੜ੍ਹਤੀਏ ਨੂੰ ਵੇਚ ਆਵੇਂ, ਫਿਰ ਉਹ ਪੈਸੇ ਨਹੀਂ ਦੇਣੇ ਉਹਨੇ।
ਹਾਂ ਚੱਲ ਠੀਕ ਆ, ਜਾਵਾਂ ਦਸ ਕੁ ਮਿੰਟਾਂ ਨੂੰ, ਚੰਗਾ।
ਮੈਂ ਚੱਕਦਾ ਫਿਰ, ਮੈਂ ਸੂਏ ਤੇ ਖੜਾ ਮੈਂ।
ਚੱਲ ਉਹ ਇੱਧਰ ਨੂੰ ਆ ਯਾਰ, ਮੈਂ ਤਾਂ ਤੁਰਿਆ ਨਹੀਂ ਜਾਂਦਾ ਅੱਜ, ਲਾਇਆ ਨਹੀਂ ਮੈਂ, ਅੱਧੀ ਕੁ ਗ੍ਰਾਮ ਸੀਗਾ, ਅੱਧੀ ਲਾ ਲਈ।
ਚੱਲ ਫਿਰ ਅੱਛਾ ਐਂ ਕਰੀਂ, ਫਿਰ ਮੈਂ ਤੇਰੇ ਕੋਲ ਮੋਟਰਸਾਈਕਲ ਤੇ ਆਉਣਾ, ਆਪਾਂ ਸਿੱਧਾ ਪ੍ਰੇਮ ਕੋਲ ਹੀ ਚੱਲਾਂਗੇ, ਜਿਹੜੇ ਬਣਦੇ ਆਪਣੇ ਤੇਰੀ ਜ਼ਮੀਨ ਦੇ ਪੈਸੇ ਖਾਣੀ ਲਿਆਵਾਂਗੇ।
ਹਾਂ। ਚੱਲ ਠੀਕ ਆ, ਚੱਲ ਫਿਰ ਮੈਂ ਮੋਟਰਸਾਈਕਲ 'ਤੇ ਮੈਨੂੰ ਲੈ ਜਾਈਂ ਇੱਥੋਂ ਆ ਜਾਈਂ।
ਹਾਂ, ਤੂੰ ਆਪ ਮੇਰੇ ਖਾਤੇ 'ਚ ਦੇਈ ਤੂੰ, ਜਦੋਂ ਤੈਨੂੰ ਲੋੜ ਹੋਇਆ ਕਰੂ ਕਢਾ ਲਿਆ ਕਰੀਂ।
ਹਾਂ, ਉਹ ਕੋਈ ਚੱਕਰ, ਮੇਰਾ ਤਾਂ ਖਾਤਾ ਹੀ ਹੈ ਨਹੀਂ, ਤੈਨੂੰ ਪਤਾ, ਤੇਰੇ 'ਚ ਹੀ ਪਵਾਊਂਗਾ ਖਾਤਮਾ।
ਹੈਂ, ਐ ਨਾ ਸਮਝੀ ਮੈਂ ਵੀ ਫਾਇਦਾ ਚੱਕ ਲੂੰਗਾ ਬਾਅਦ ਚ।
ਓਏ ਜਾ ਯਾਰ, ਤੇਰੇ ਭਾਈਆਂ ਆਪਣਾ ਤੂੰ। ਹਾਂ।
ਹਾਂ, ਭਾਈ ਭਾਈਆਂ ਦੇ ਕੰਮ ਆਉਂਦੇ ਆ, ਮਾੜੇ ਟਾਈਮ 'ਚ ਹੀ ਖੜਾ ਤੇਰੇ ਨਾਲ, ਕਦੋਂ ਖੜਾ ਮੈਂ ਤੇਰੇ ਤੇ ਮਾੜਾ ਟਾਈਮ ਆ।
ਠੀਕ। ਹਾਂ।
ਜਿੰਨਾ ਚਿਰ ਤੇਰੀ ਜ਼ਮੀਨ ਆ ਵੀ ਜਿੰਨਾ ਚਿਰ ਤੂੰ ਇਕੱਲਾ, ਮੈਂ ਤੇਰੇ ਨਾਲ ਆ।
ਹਾਂ, ਆਹ ਤਾਂ ਗੱਲ ਹੈ ਯਾਰ, ਤੂੰ ਬਹੁਤ ਸਾਥ ਦਿੰਦਾ ਮੇਰਾ, ਬਸ ਸਮਾਨ ਵਧੀਆ ਹੋਵੇ ਬੰਦੇ ਨੂੰ ਮਾੜਾ ਜਿਹਾ ਕਹਿ ਦੇ।
ਤੂੰ ਟੈਨਸ਼ਨ ਨਾ ਲੈ, ਸਮਾਨ ਦੀ ਗੱਲ ਨਾ ਕਰ, ਪੈਸਿਆਂ ਦਾ ਹੱਲ ਰੱਖਿਆ ਮੈਂ।
ਬਸ ਠੀਕ ਆ।
ਠੀਕ ਹੈ, ਮੈਂ ਆ ਜਾ।
ਚੰਗਾ ਚੰਗਾ। ਲੈ ਵੀ ਆਪਾਂ ਉਹ ਤੋਂ ਕੀ ਲੈਣਾ, ਸਮਾਨ ਦਾ ਹੱਲ ਹੋ ਗਿਆ, ਜ਼ਮੀਨ ਜੀ ਕਰ ਹੀ ਦਿੰਦੇ ਆ ਬਾਈ ਅੱਜ।
ਹੋਰ ਪੁੱਤ, ਪੜ੍ਹਾਈ ਵਧੀਆ ਚੱਲਦੀ ਆ?
ਹਾਂਜੀ ਡੈਡੀ ਜੀ, ਵਧੀਆ ਚੱਲਦੀ ਆ। ਤੁਸੀਂ ਦੱਸੋ, ਸਿਹਤਾਂ ਠੀਕ ਨੇ?
ਚਲੋ ਚੰਗੀ ਗੱਲ ਆ। ਬਸ ਇਹ ਤਾਂ ਤੈਨੂੰ ਪਤਾ ਠੀਕ ਹੀ ਆ ਪੁੱਤ, ਤੇ ਇੱਕ ਆ ਤੇਰੀ ਮਾਂ ਤੈਨੂੰ ਪਤਾ ਹੀ ਆ, ਹੁਣ ਮਾੜਾ ਜਿਹਾ ਰਲ ਮਿਲ ਕੇ ਰਿਹਾ ਕਰੋ, ਠੀਕ ਹੈ ਨਾ ਗੱਲ? ਹੁਣ ਤਾਂ ਜੇ ਤੁਸੀਂ ਇਸ ਨੂੰ ਮਾਂ ਸਮਝੋਗੇ ਫਿਰ ਕੰਮ ਚੱਲੂਗਾ। ਮੈਂ ਤਾਂ ਜਿਹੜਾ ਕੰਮ ਕਰਿਆ ਤੁਹਾਡੀ ਰਾਏ ਨਾਲ ਹੀ ਕਰਿਆ ਗਾ। ਫਿਰ ਫਿਰ ਵੀ ਕਹਿੰਦੇ ਹੁੰਦੇ ਆ, ਚੱਲ ਜੇ ਤੂੰ ਸਮਝਦਾਰ ਆ, ਵੈਸੇ ਕਹਿਣ ਦੀ ਤਾਂ ਮੈਨੂੰ ਲੋੜ ਹੀ ਨਹੀਂ ਗੀ।
ਕੋਈ ਗੱਲ ਨਹੀਂ ਡੈਡੀ ਜੀ, ਤੁਸੀਂ ਫਿਕਰ ਨਾ ਕਰੋ। ਤੁਸੀਂ ਸਾਡੀ ਖਾਤਰ ਹੀ ਕੀਤਾ ਜੋ ਵੀ ਕੀਤਾ। ਬਾਕੀ ਅਸੀਂ ਵੀ ਉਹਨੂੰ ਆਪਣੀ ਮਾਂ ਹੀ ਸਮਝਾਂਗੇ। ਜੇ ਅਸੀਂ ਮਾਂ ਸਮਝਾਂਗੇ ਤਾਂ ਕਿਤੇ ਉਹ ਵੀ ਸਾਨੂੰ ਜਵਾਕ ਸਮਝੂਗੀ ਆਪਣੇ, ਹਨਾ?
ਚਲੋ ਚੰਗੀ ਗੱਲ ਆ ਪੁੱਤ। ਸਹੀ ਗੱਲ ਆ ਪੁੱਤ, ਬਸ ਮੈਨੂੰ ਕਹਿਣ ਦੀ ਲੋੜ ਹੀ ਨਹੀਂ, ਜਿਹੜੀਆਂ ਗੱਲਾਂ ਤੂੰ ਕਹੀ ਜਾਂਦੀ ਆ ਮੈਨੂੰ ਬਹੁਤ ਵਧੀਆ ਲੱਗਦੀਆਂ ਗੀਆਂ।
ਕੋਈ ਗੱਲ ਨਹੀਂ ਡੈਡੀ ਜੀ, ਤੁਸੀਂ ਫਿਕਰ ਨਾ ਕਰੋ। ਲੈ ਮੰਮੀ ਆ ਵੀ ਗਈ।
ਹੋਰ ਪੁੱਤ ਕਿਵੇਂ ਹੋ? ਮਮਤਾ ਪੁੱਤ, ਚਾਹ ਪੀ ਲੈ।
ਵਧੀਆ ਮੰਮੀ। ਰੱਖ ਦੋ, ਮੈਂ ਬੈਠ ਜਾਓ ਤੁਸੀਂ।
ਹਮ, ਹੋਰ ਠੀਕ ਸੀਗੇ?
ਹਾਂਜੀ ਵਧੀਆ। ਹੋਰ ਦੱਸੋ, ਤੁਹਾਡਾ ਜੀ ਲੱਗ ਗਿਆ ਸੀ?
ਹਾਂਜੀ, ਪੜ੍ਹਾਈ ਵਧੀਆ ਚੱਲੀ ਜਾਂਦੀ ਮਮਤਾ?
ਹਾਂ, ਹਾਂਜੀ ਵਧੀਆ ਚੱਲੀ ਜਾਂਦੀ ਹੈ।
ਕਿਹੜੀ ਕਲਾਸ ਕਰ ਰਹੇ ਹੋ ਤੁਸੀਂ?
ਮੈਂ ਬੀਟੈਕ ਕਰ ਰਹੀ ਹਾਂ।
ਬੀਟੈਕ ਕਰ ਰਹੇ ਹੋ, ਠੀਕ।
ਹਾਂ, ਇੰਨਾ ਘਬਰਾ ਕਾਹਤੋਂ ਰਹੇ ਹੋ ਤੁਸੀਂ?
ਹੋਰ ਮਮਤਾ?
ਕੋਈ ਗੱਲ ਨਹੀਂ। ਹੋਰ ਤੁਸੀਂ ਵੀ ਚਲੋ ਰਲ ਮਿਲ ਕੇ ਰਿਹਾ ਕਰੋ, ਤੇ ਵੀਰੇ ਦਾ ਥੋੜਾ ਜਿਹਾ ਸੁਭਾਅ ਹੈਗਾ ਵਾ, ਤੇ ਉਹਦੀ ਕੋਈ ਗੱਲ ਦਾ ਗੁੱਸਾ ਨਾ ਕਰਿਓ। ਡੈਡੀ ਤੁਸੀਂ ਦੱਸਤਾ ਸੀਗਾ।
ਨਹੀਂ, ਕੋਈ ਗੱਲ ਨੀ।
ਨਹੀਂ ਨਹੀਂ, ਦੱਸਤਾ ਜਿਹਨੂੰ ਸਮਝਾਤਾ ਸੀ। ਵੈਸੇ ਉਹ ਬੋਲਦਾ ਨਹੀਂ ਇਹਨੂੰ ਇੰਨਾ ਖਾਸ ਨਹੀਂ ਨਹੀਂ ਬੋਲਦਾ, ਉਹਨੂੰ ਵੀ ਸਮਝਾਇਆ ਵਾ ਮੇਰਾ ਤੇ ਤੇਥੋਂ ਹੀ ਡਰਦੀ ਸੀ, ਕਹਿੰਦੀ ਕੁੜੀ ਆਊਗੀ ਮੈਨੂੰ ਬੋਮਾ ਨਹੀਂ, ਉਹਦਾ ਵੀ ਸੁਭਾਅ ਬਹੁਤ ਵਧੀਆ ਹੈਗਾ।
ਹਮ। ਨਾ ਨਾ ਡੈਡੀ, ਡਰਨਾ ਤਾਂ ਕੀ ਆ, ਚਾਹੇ ਜਿੰਨੀ ਮਰਜ਼ੀ ਵੱਡੀ ਹੈਗੀ ਤਾਂ ਤੁਹਾਡੇ ਤੋਂ ਛੋਟੀ ਹੋਈ ਆ, ਤੁਹਾਡੀ ਕੁੜੀ ਹੋਈ ਆ।
ਨਹੀਂ ਨਹੀਂ, ਉਹ ਤਾਂ ਠੀਕ ਹੈ।
ਮਾਂ ਪਿਓ ਤੋਂ ਵੱਡਾ ਤਾਂ ਕੋਈ ਨਹੀਂ ਹੁੰਦਾ ਹੈਗਾ।
ਨਹੀਂ ਨਹੀਂ, ਸਹੀ ਗੱਲ ਹੈ ਪੁੱਤ ਤੇਰੀ।
ਬਾਕੀ ਤੁਸੀਂ ਜੋ ਵੀ ਕੀਤਾ ਸਹੀ ਕੀਤਾ, ਸੋਚ ਸਮਝ ਕੇ ਕਰਿਆ ਹੋਣਾ ਤੁਸੀਂ।
ਨਹੀਂ ਨਹੀਂ, ਉਹ ਤਾਂ ਗੱਲ ਤੇਰੀ ਠੀਕ ਹੈ ਪੁੱਤ।
ਮਮਤਾ ਪੁੱਤ, ਰਹੋਗੇ ਕਈ ਦਿਨ?
ਹਾਂਜੀ ਮੰਮੀ, ਮੈਂ ਰਹੂੰਗੀ, ਦੋ ਤਿੰਨ ਦਿਨ ਹੀ ਰਹੂੰਗੀ, ਫਿਰ ਮੇਰੇ ਅੱਗੇ ਪੇਪਰ ਵੀ ਨੇ ਨਾ, ਫਿਰ ਮੈਨੂੰ ਉਹਦੇ ਕਰਕੇ ਜਾਣਾ ਪੈਣਾ। ਬਸ ਤੁਸੀਂ ਮੇਰੇ ਡੈਡੀ ਦਾ ਧਿਆਨ ਰੱਖਿਓ ਤੇ ਮੇਰੇ ਵੀਰੇ ਦਾ ਵੀ।
ਨਹੀਂ, ਮੈਂ ਪੂਰੀ ਕੋਸ਼ਿਸ਼ ਕਰਦੀ ਮੈਂ ਇਹਨਾਂ ਦਾ ਪੂਰਾ ਖਿਆਲ ਰੱਖਾਂ।
ਹੂੰ। ਤੇ ਮੰਮੀ ਨਾਲ ਆਪਣੀ ਨਾਲ ਗੱਲ ਗੁੱਲ ਹੋ ਜਾਂਦੀ ਹੈ ਤੁਹਾਡੀ ਕਿ ਨਹੀਂ?
ਹਾਂ ਹਾਂ ਵੈਸੇ ਮੰਮੀ ਬਿਮਾਰ ਰਹਿੰਦੀ, ਜਦੋਂ ਤੋਂ ਪਾਪਾ ਐਕਸਪਾਇਰ ਹੋਏ ਨਾ, ਬਿਮਾਰ ਰਹਿੰਦੇ ਹੈਗੇ, ਪਰ ਥੋੜ੍ਹੀ ਬਹੁਤੀ ਗੱਲ ਹੋ ਜਾਂਦੀ ਹੈ ਕਿਉਂਕਿ ਵੀਰਾ ਵੀ ਬਾਹਰ ਰਹਿੰਦਾ ਨਾ, ਆਰਮੀ 'ਚ ਜੋਬ ਕਰਦੇ ਹੈਗੇ, ਤਾਂ ਕਰਕੇ।
ਕੋਈ ਗੱਲ ਨਹੀਂ, ਜੇ ਤੁਸੀਂ ਜਾਣਾ ਆਣਾ ਹੁੰਦਾ ਨਾ, ਡੈਡੀ ਨੂੰ ਦੱਸ ਦਿਆ ਕਰੋ, ਡੈਡੀ ਤੁਸੀਂ ਲੈ ਜਾਇਆ ਕਰੋ ਉਹਨਾਂ ਨੂੰ।
ਨਾ ਨਾ, ਮੈਂ ਤਾਂ ਕਿਹਾ ਇਹਨੂੰ ਵੀ ਜੇ ਕੋਈ ਵੀ ਗੱਲਬਾਤ ਆ ਖੁੱਲ੍ਹ ਕੇ ਦੱਸਿਆ ਕਰ, ਵੀ ਸੰਗੀ ਨਾ ਜਾਇਆ ਕਰ।
ਹੂੰ। ਹੁਣ ਤੁਹਾਡਾ ਆਪਣਾ ਹੀ ਘਰ ਆ, ਜੋ ਮਨ ਚਾਹੁੰਦਾ ਉਹ ਤੁਸੀਂ ਖਾਓ ਪੀਓ, ਜੋ ਕੁਛ ਕਰਨਾ ਉਹ ਕਰੋ, ਕਿਸੇ ਚੀਜ਼ ਦੀ ਰੋਕ ਟੋਕ ਨਹੀਂ ਹੈਗੀ।
ਠੀਕ ਹੈ ਪੁੱਤ, ਕੁਛ ਹੋਰ ਖਾਏਂਗਾ, ਬਣਾਵਾਂ?
ਨਾ ਨਾ ਮੰਮੀ, ਕੋਈ ਗੱਲ ਨੀ, ਤੁਸੀਂ ਬੈਠੋ। ਮੈਂ ਫਿਰ ਆਇਆ ਦੋ ਕੁ ਦਿਨ ਹੈਗੇ ਨੇ, ਫਿਰ ਮੈਂ ਕਾਹਲੀ ਕਾਹਲੀ ਜੋ ਮੈਂ ਜਲਦੀ ਜਲਦੀ ਚ ਆ ਗਈ ਸੀਗੀ। ਮੈਂ ਕਿਹਾ ਚੱਲ ਮੈਂ ਤੁਹਾਡੇ ਨਾਲ ਫੋਨ ਤੇ ਹੀ ਗੱਲ ਕਰੀ ਸੀ, ਫੇਸ ਟੂ ਫੇਸ ਏਦਾਂ ਮਿਲੀ ਨਹੀਂ ਸੀਗੀ। ਮੈਂ ਕਿਹਾ ਚੱਲ ਮੈਂ ਮਿਲ ਆਉਂਗੀ ਜਾ ਕੇ।
ਚਲੋ ਵਧੀਆ ਹੈ ਨਾ।
ਚਲੋ ਚੰਗੀ ਗੱਲ ਆ ਪੁੱਤ।
ਹਾਂਜੀ।
ਚਲੋ ਮੈਨੂੰ ਵੀ ਯਕੀਨ ਆਇਆ ਇਹਨਾਂ ਦੀ ਪਰਵਰਿਸ਼ ਬਹੁਤ ਅੱਛੀ ਹੈ ਨਾ।
ਹਾਂਜੀ, ਇਹ ਤਾਂ ਹੈ। ਚਲੋ ਪਹਿਲਾਂ ਜੋ ਕੁਝ ਵੀ ਹੋਇਆ, ਉਦੋਂ ਮੈਂ ਵੀ ਛੋਟੇ ਛੋਟੇ ਸੀਗੇ ਅਸੀਂ, ਜਦੋਂ ਸਾਡੀ ਮੰਮੀ ਐਕਸਪਾਇਰ ਹੋ ਗਈ ਸੀਗੀ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਸਾਡੇ ਡੈਡੀ ਨੇ ਹੀ ਸਾਨੂੰ ਪਾਲਿਆ, ਮਤਲਬ ਬਹੁਤ ਪਿਆਰ ਨਾਲ ਰੱਖਿਆ ਸਾਨੂੰ।
ਹਾਂ
ਚਲੋ ਫਿਰ ਹੁਣ ਜਿਵੇਂ ਇਹਨਾਂ ਦੀ ਮਰਜ਼ੀ ਹੈ ਨਾ, ਮਾਂ ਪਿਓ ਤੋਂ ਮਾਂ ਪਿਓ ਨੇ ਜੋ ਕੁਝ ਕਰਨਾ ਤਾਂ ਕਰਨਾ ਹੀ ਕਰਨਾ, ਅਸੀਂ ਤਾਂ ਕੋਈ ਨਹੀਂ ਹੁੰਦੇ ਬੋਲਣ ਵਾਲੇ ਵਿੱਚ।
ਹਾਂ ਬੇਟਾ, ਇਹ ਤਾਂ ਹੈ।
ਇਹਨਾਂ ਨੂੰ ਜਿਵੇਂ ਠੀਕ ਲੱਗਿਆ ਇਹਨਾਂ ਨੇ ਉਵੇਂ, ਮਤਲਬ ਇਹਨਾਂ ਨੇ ਸਾਡੀ ਰਾਏ ਲਈ ਸੀ, ਫਿਰ ਇਹਨਾਂ ਨੇ ਸਟੈਪ ਚੱਕਿਆ, ਨਹੀਂ ਅਦਰਵਾਈਜ਼ ਉਹਨਾਂ ਨੂੰ ਕੋਈ ਲੋੜ ਨਹੀਂ ਸੀ। ਅਸੀਂ ਕਿਹਾ ਤਾਂ ਇਹਨਾਂ ਨੇ ਵਿਆਹ ਕਰਵਾਇਆ। ਬਾਕੀ ਚਲੋ ਕੋਈ ਨਹੀਂ, ਤੁਸੀਂ ਵੀ ਹੁਣ ਆਪਣੀ ਪੁਰਾਣੀ ਲਾਈਫ ਭੁੱਲ ਕੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਲਿਓ।
ਚਲੋ ਮੈਂ ਤਾਂ ਜ਼ਿੰਦਗੀ 'ਚ ਇਹ ਸੋਚਦੀ ਸੀ ਵੀ ਮੇਰੀ ਕਿਸਮਤ ਕਦੇ ਨਹੀਂ ਬਦਲੂਗੀ, ਪਰ ਮੈਂ ਪਰਮਾਤਮਾ ਤੋਂ ਮੂੰਹ ਮੋੜ ਲਿਆ ਸੀ। ਪਰ ਹਮੇਸ਼ਾ ਇਹ ਨਹੀਂ ਹੁੰਦਾ ਵੀ ਆਪਣਾ ਮਾੜੇ ਬੰਦੇ ਨਾਲ ਵਾਹ ਪੈ ਗਿਆ ਤੇ ਆਪਣੀ ਕਿਸਮਤ ਨਹੀਂ ਬਦਲੂ। ਚੰਗੇ ਇਨਸਾਨ ਵੀ ਜ਼ਿੰਦਗੀ 'ਚ ਬਹੁਤ ਪਏ, ਜਿਸ ਤਰ੍ਹਾਂ ਆਪਣੇ ਸਰਪੰਚ ਸਾਹਿਬ ਨੇ।
ਚਲੋ ਕੋਈ ਗੱਲ ਨਹੀਂ ਮੰਮੀ, ਤੁਸੀਂ ਕੋਈ ਗੱਲ ਦੀ ਫਿਕਰ ਨਾ ਕਰੋ। ਪਤਾ ਕੀ ਹੁੰਦਾ, ਜੇ ਆਪਾਂ ਆਪਣੇ ਪੁਰਾਣੇ ਕੱਲ ਦੇ ਬਾਰੇ ਸੋਚ ਸੋਚ ਕੇ ਨਾ ਆਪਣਾ ਇੰਨਾ ਦਿਮਾਗ ਖਰਾਬ ਹੋ ਜਾਂਦਾ, ਆਪਾਂ ਆਪਾਂ ਆਪਣਾ ਅੱਜ ਵੀ ਖਰਾਬ ਕਰ ਦਿੰਦੇ ਆ।
ਮੈਂ ਤਾਂ ਜ਼ਿੰਦਗੀ ਜਿਉਣੀ ਭੁੱਲ ਗਈ ਸੀ, ਪਰ ਮੈਨੂੰ ਮੈਂ ਸੋਚਦੀ ਹਾਂ ਵੀ ਜੇ ਮੇਰੇ ਆਪ ਦੇ ਬੱਚੇ ਵੀ ਹੁੰਦੇ, ਸ਼ਾਇਦ ਓਨਾ ਪਿਆਰ ਨਾ ਦਿੰਦੇ ਜਿੰਨਾ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ।
ਕੋਈ ਗੱਲ ਨਹੀਂ ਮੰਮੀ, ਤੁਸੀਂ ਕੋਈ ਵੀ ਗੱਲ ਦੀ ਨਾ ਫਿਕਰ ਨਾ ਕਰੋ। ਬਾਕੀ ਜੇ ਕੋਈ ਗੱਲ ਹੋਊਗੀ ਤੁਸੀਂ ਮੈਨੂੰ ਬੇਝਿਜਕ ਫੋਨ ਲਾ ਲਿਆ ਕਰਿਓ।
ਕੋਈ ਨਾ ਪੁੱਤ, ਮੈਂ ਤੈਨੂੰ ਫੋਨ ਕਰ ਲਿਆ ਕਰੂੰ।
ਬਸ ਮੈਨੂੰ ਥੋੜਾ ਵੀਰੇ ਦਾ ਹੀ ਡਾਊਟ ਹੁੰਦਾ ਵੀ ਇਹ ਨਾ ਕੋਈ ਗੱਲ ਕਹਿ ਦੇਵੇ, ਉਦਾਂ ਉਹਦੇ ਵੀ ਮਨ 'ਚ ਕੋਈ ਗੱਲ ਹੁੰਦੀ ਨਹੀਂ, ਸਿਰਫ ਬੜਬੋਲਾ ਜਿਹਾ। ਮੰਮੀ ਦੇ ਐਕਸਪਾਇਰ ਹੋਣ ਤੋਂ ਬਾਅਦ ਥੋੜਾ ਜਿਹਾ ਉਹਦੀ ਟੈਨਸ਼ਨ ਜੀ ਬਾਹਲੀ ਲੈਂਦਾ, ਕਿਉਂਕਿ ਉਹਦੀ ਮੰਮੀ ਨਾਲ ਵੱਧ ਬਣਦੀ ਸੀ।
ਨਾ ਕੋਈ ਨਾ।
ਮੇਰੀ ਤਾਂ ਚਲੋ ਪਹਿਲਾਂ ਤੋਂ ਡੈਡੀ ਨਾਲ ਅਟੈਚਮੈਂਟ ਸੀਗੀ ਜ਼ਿਆਦਾ, ਤੇ ਉਹਦੀ ਪਾਪਾ ਮੰਮੀ ਨਾਲ ਜ਼ਿਆਦਾ ਬਣਦੀ ਸੀ।
ਚਲੋ ਸਿਆਣੇ ਕਹਿੰਦੇ ਆ ਨਾ ਵੀ ਲਿਖੀਆਂ ਦੇ ਨਿਬੇੜੇ ਆ, ਪਰ ਪਰਮਾਤਮਾ ਨੇ ਮੇਰੀ ਦੂਜੀ ਵਾਰ ਸੋਹਣੀ ਲਿਖੀ ਆ। ਜੇ ਮੈਂ ਪਹਿਲੀ ਵਾਰ ਕਿਸਮਤ ਨੂੰ ਕੋਸਦੀ ਸੀ ਨਾ ਵੀ ਇੱਦਾਂ ਤਾਂ ਮੈਨੂੰ ਮੌਤ ਹੀ ਦੇਣ ਦਾ ਇਹੋ ਜਿਹੀ ਜ਼ਿੰਦਗੀ ਨੂੰ, ਪਰ ਹੁਣ ਮੈਂ ਕਹਿੰਦੀ ਵੀ ਰੱਬਾ ਚੰਗਾ ਕੀਤਾ ਤੂੰ ਮੈਨੂੰ ਮੌਤ ਨਹੀਂ ਦਿੱਤੀ, ਤੂੰ ਮੈਨੂੰ ਇੱਕ ਜ਼ਿੰਦਗੀ ਜੀਣ ਦਾ ਹੋਰ ਮੌਕਾ ਦਿੱਤਾ। ਇੱਕ ਇਹੋ ਜਿਹਾ ਰੱਬ ਵਰਗਾ ਇਨਸਾਨ ਮਿਲਾਇਆ ਜੋ ਅੱਗੇ ਮਰਦੇ ਦਮ ਤੱਕ ਮੇਰੇ ਨਾਲ ਰਹੂਗਾ ਤੇ ਮੇਰੇ ਬੱਚੇ ਵੀ। ਮੈਂ ਬਹੁਤ ਖੁਸ਼ ਹਾਂ।
ਹੂੰ ਮੇ- ਮੇਰਾ ਡੈਡੀ ਤਾਂ ਸਾਊ ਹੀ ਬਹੁਤ ਹੈ। ਕਿਉਂ ਵੀ ਡੈਡੀ?
ਮੈਂ ਕਿਹਾ ਇਹਨੂੰ ਦੱਸਿਆ ਵਾ, ਮੈਂ ਤਾਂ ਕੋਈ ਨਹੀਂ, ਮੈਂ ਕਿਹੜਾ ਅੱਗੇ ਦੁੱਖ ਦੇਖਿਆ ਪੁੱਤ ਇਹਨੇ। ਜੇ ਉਹੀ ਕੰਮ ਮੈਂ ਬੈਠ ਤਾਂ ਫਿਰ ਇਹਦਾ ਕੀ ਫਾਇਦਾ ਹੋਇਆ?
ਹੂੰ। ਹਾਂਜੀ।
ਪੁੱਤ, ਮੈਂ ਕੁਛ ਬਣਾ ਲੈਂਦੀ ਤੇਰੇ ਵਾਸਤੇ, ਇੰਨੀ ਦੂਰੋਂ ਆਈ ਹਾਂ।
ਨਾ ਨਾ, ਕੋਈ ਗੱਲ ਨਹੀਂ, ਤੁਸੀਂ ਦੋਨੇ ਬੈਠੋ, ਗੱਲਾਂ ਮਾਰੋ, ਮੈਂ ਕੁਛ ਚਾਹ ਪਾਣੀ ਬਣਾ ਕੇ ਲੈ ਕੇ ਆਉਂਦੀ ਤੁਹਾਡੇ।
ਨਹੀਂ ਪੁੱਤ, ਐਡੀ ਦੂਰੋਂ ਆਏ ਥੱਕ ਕੇ, ਮੈਂ ਬਣਾ ਲੂੰਗੀ। ਗੱਲਾਂ ਤਾਂ ਅਸੀਂ ਰੋਜ਼ ਹੀ ਕਰਨੀਆਂ ਪੁੱਤ।
ਨਾ ਕੋਈ ਗੱਲ।
ਚੱਲ ਬਣਾਉਣਾ ਕੀ ਫਿਰ, ਮੈਗੀ ਬਣਾ ਦੇ, ਮੈਗੀ ਖਾਂਦੀ ਹੁੰਦੀ ਆ।
ਮੈਗੀ ਖਾਂਦਾ ਮੇਰੇ ਪੁੱਤ?
ਹਾਂ, ਮੈਗੀ ਬਣਾ ਦੋ, ਖਾ ਲੂੰਗੀ।
ਚਲ ਠੀਕ ਹੈ ਬੇਟਾ, ਮੈਂ ਮੈਗੀ ਬਣਾ, ਤੁਸੀਂ ਦੋਨੇ ਪਿਓ ਧੀ ਗੱਲਾਂ ਕਰੋ।
ਠੀਕ ਹੈ ਜੀ। ਠੀਕ।
ਲੈ ਪੁੱਤ, ਤੂੰ ਤਾਂ ਮੇਰੇ ਨਾਲ ਵੀ ਸਿਆਣੀ ਹੋ ਗਈ। ਤੇਰੀਆਂ ਗੱਲਾਂ ਸੁਣ ਸੁਣ ਕੇ ਤਾਂ ਨਾ ਮੇਰਾ ਮਨ ਬਹੁਤ ਖੁਸ਼ ਹੋ ਗਿਆ।
ਡੈਡੀ, ਮੰਮੀ ਤਾਂ ਬਹੁਤ ਸਿਆਣੀ ਹੈ।
ਪੁੱਤ, ਸਿਆਣੀ ਤਾਂ ਬਥੇਰੀ ਆ, ਗਾਹਾਂ ਪਿਛਲੇ ਕੋਲ ਜੇ ਰਹਿੰਦਾ ਸੀ ਨਾ, ਨਸ਼ਾ ਵਾਲਾ ਖਾਂਦਾ ਸੀਗਾ, ਕੁੱਟ ਮਾਰ ਵਾਲੀ ਕਰੀ ਵੀ ਆ, ਉਹੀ ਗੱਲਾਂ ਨਾ ਦਿਮਾਗ ਤੇ ਲਾ ਕੇ ਬਹਿ ਜਾਂਦੀ ਹੈ।
ਉਹੀ ਤਾਂ ਗੱਲ ਆ ਡੈਡੀ, ਜਿਹਤੇ ਬੀਤਦੀ ਹੁੰਦੀ ਆ ਨਾ ਉਹਨੂੰ ਹੀ ਪਤਾ ਹੁੰਦਾ ਵਾ। ਜੇ ਇਹਦੇ ਤੇ ਇਹੋ ਜਿਹਾ ਕੁਛ ਨਾ ਬੀਤਦਾ ਹੁੰਦਾ, ਕੀ ਪਤਾ ਮੇਰੇ ਨਾਲ ਕਿੱਦਾਂ ਦਾ ਬਿਹੇਵ ਕਰਦੀ, ਕਿੱਦਾਂ ਦਾ ਨਾ। ਹੁਣ ਇਹਦੇ ਆਪਣੇ ਤੇ ਵਿਚਾਰੇ ਦੁੱਖ ਪਏ ਹੋਏ ਨੇ, ਇੱਥੇ ਆ ਕੇ ਇਹਨੂੰ ਸੁੱਖ ਦਾ ਸਾਹ ਮਿਲਿਆ ਆਪਣੇ ਕੋਲ ਆ ਕੇ।
ਨਾ ਨਾ, ਸਹੀ ਗੱਲ ਆ। ਤਾਂ ਹੀ।
ਹੁਣ ਜੇ ਆਪਾਂ ਵੀ ਤੰਗ ਕਰੀ ਜਾਵਾਂਗੇ, ਫਿਰ ਵਿਚਾਰੀ ਕਿੱਥੇ ਜਾਊਗੀ?
ਨਹੀਂ ਨਹੀਂ, ਤੰਗ ਕਰਨ ਦਾ ਫਿਰ ਇਹ ਕੰਮ ਕਰਨ ਦਾ ਮੈਨੂੰ ਫਾਇਦਾ ਕੀ ਸੀ, ਜੇ ਆਪਾਂ ਇਹਨੂੰ ਤੰਗ ਹੀ ਕਰਨਾ ਸੀ।
ਹਾਂਜੀ, ਉਹ ਤਾਂ ਵਿਚਾਰੀ ਪਹਿਲਾਂ ਹੀ ਕਿਸਮਤ ਦੀ ਮਾਰੀ ਪਈ ਆ। ਚਲੋ ਹੁਣ ਤੁਸੀਂ ਵੀ ਜੇ ਕੋਈ ਗੁੱਸਾ ਗਿੱਲਾ ਹੁੰਦਾ ਨਾ, ਜ਼ਿਆਦਾ ਬੋਲਿਓ ਨਾ।
ਬਸ ਵੱਡੀ ਗੱਲ ਤਾਂ ਇਹ ਹੁੰਦੀ ਹੈ। ਨਹੀਂ ਨਹੀਂ, ਆਪਾਂ ਤਾਂ ਕਦੇ ਬੋਲਦੇ ਨਹੀਂ, ਤੈਨੂੰ ਪਤਾ ਤਾਂ ਹੈਗਾ ਆਪਣੇ ਸੁਭਾਅ ਦਾ, ਨਾਲੇ ਆਪਾਂ ਕਿਉਂ ਬੋਲਾਂਗੇ।
ਹਮ, ਤੇ ਆਹ ਚੰਨੀ ਵੀਰੇ ਨੂੰ ਥੋੜਾ ਜਿਹਾ ਸਮਝਾ ਕੇ ਰੱਖਿਓ।
ਸਮਝਾਇਆ ਵਾ, ਨਹੀਂ ਨਹੀਂ, ਉਹ ਵੀ ਨਹੀਂ ਬੋਲਦਾ।
ਮੈਂ ਕਿਹਾ ਜਿਵੇਂ ਮੇਰੇ ਮਗਰ ਪੈ ਜਾਂਦਾ, ਹੋਰ ਕਿਤੇ ਮੰਮੀ ਦੇ ਮਗਰ ਪੈ ਜਾਵੇ।
ਨਹੀਂ ਨਹੀਂ, ਇਹਦੇ ਮੰਗ ਨਹੀਂ ਪੈਂਦਾ, ਤੇਰੀ ਗੱਲ ਦਾ ਜੋ ਚੌੜ ਕਰੀ ਜਾਂਦਾ ਤੇਰੇ ਨਾਲ ਤਾਂ, ਉਹ ਸੁਭਾਅ ਦਾ ਪਤਾ, ਇਹਦੇ ਨਾਲ ਬਿਲਕੁਲ ਵੀ ਨਹੀਂ ਉਹ ਕਰਦਾ।
ਉਹੀ ਆ ਨਾ, ਹੁਣ ਮੰਮੀ ਨੂੰ ਵੀ ਥੋੜਾ ਟਾਈਮ ਐਡਜਸਟ ਕਰਨ 'ਚ ਔਖਾ ਲੱਗੂਗਾ, ਹੌਲੀ ਹੌਲੀ ਇਹ ਵੀ ਸੈੱਟ ਹੋ ਜੂਗੀ ਫਿਰ।
ਨਾ ਹੋ ਜੂ, ਸਮੇਂ ਨਾਲ ਨਾ ਬੰਦਾ ਹੋ ਜਾਂਦਾ ਹੌਲੀ ਹੌਲੀ।
ਹੂੰ ਹਾਲੇ ਤਾਂ ਫਿਰ ਮੈਂ ਰਹਿ ਕੇ ਹੀ ਜਾਊਂਗੀ, ਇਹ ਨਹੀਂ ਪਤਾ ਮੈਂ ਮਹੀਨਾ ਲਾ ਜਾਵਾਂ, ਇਹ ਨਹੀਂ ਪਤਾ ਹਫ਼ਤਾ ਲਾ ਜਾਵਾਂ, ਮੈਂ ਰਹਿ ਕੇ ਹੀ ਜਾਊਂਗੀ ਫਿਰ।
ਕੋਈ ਗੱਲ ਨਹੀਂ ਪੁੱਤ, ਤੇਰਾ ਘਰ ਆ, ਜਦੋਂ ਮਰਜ਼ੀ ਰਹਿ, ਆਪਾਂ ਨੂੰ ਕੀ ਇਤਰਾਜ਼ ਆ ਇਹਦੇ 'ਚ।
ਹਾਂ, ਮੈਂ ਕਿਹਾ ਚੱਲ ਨਾਲੇ ਮੰਮੀ ਨਾਲ ਥੋੜਾ ਜਿਹਾ ਹੋਰ ਘੁਲ ਮਿਲ ਜਾਊਂਗੀ, ਕਿਉਂਕਿ ਐ ਹੁੰਦਾ ਘਰ 'ਚ ਨਾ ਕੁੜੀ ਹੁੰਦੀ ਆ, ਜਨਾਨੀ ਦੀ ਕੁੜੀ ਨਾਲ ਹੀ ਵੱਧ ਬਣਦੀ ਆ।
ਨਹੀਂ ਨਹੀਂ, ਚੰਗੀ ਗੱਲ ਆ, ਸਹੀ ਗੱਲ ਆ।
ਹੁਣ ਜਿਹੜੀ ਗੱਲ ਉਹਨੇ ਮੇਰੇ ਨਾਲ ਕਰਨੀ ਆ, ਤੁਹਾਡੇ ਨਾਲ ਨਹੀਂ ਕਿਸੇ ਨਾਲ ਕਰ ਸਕਦੀ ਹੈਗੀ, ਨਾ ਵੀਰੇ ਨਾਲ ਕਰ ਸਕਦੀ ਆ।
ਨਾਲੇ ਪੁੱਤ, ਜਿਹੜੀ ਹੁਣ ਗੱਲ ਤੂੰ ਆਪਦੀ ਮਾਂ ਨਾਲ ਕਰੇਂਗੀ, ਨਾਲੇ ਮੇਰੇ ਨਾਲ ਕਿਵੇਂ ਕਰੇਂਗੀ? ਮੈਨੂੰ ਇਹ ਚੀਜ਼ ਦਾ ਹੈਗਾ, ਮੈਂ ਛੋਟੇ ਮਾਰੇ ਨਹੀਂ ਕਰਿਆ। ਜੇ ਕੱਲ੍ਹ ਨੂੰ ਕੋਈ ਗੱਲਬਾਤ ਆਦੀ ਮਾਂ ਨੂੰ ਤੂੰ ਦੱਸ ਤਾਂ ਸਕਦੀ ਹੈ, ਜੇ ਮੈਨੂੰ ਫਿਰ ਵੀ ਤੂੰ ਮੈਥੋਂ ਝਿਜਕ ਗਈ, ਇਹ ਗੱਲਾਂ ਜ਼ਰੂਰੀ ਹੁੰਦੀਆਂ ਗੀਆਂ।
ਹਾਂਜੀ ਡੈਡੀ, ਇਹ ਤਾਂ ਗੱਲ ਹੈਗੀ ਆ। ਚਲੋ ਵਧੀਆ, ਮਾਂ ਵੀ ਇੱਕ ਸਹੇਲੀ ਹੁੰਦੀ ਆ। ਚਲੋ ਵਧੀਆ, ਮੈਨੂੰ ਵੀ ਸਹੇਲੀ ਮਿਲ ਗਈ ਆਪਣੇ ਨਾਲ ਇੱਕ ਗੱਲਾਂ ਬਾਤਾਂ ਕਰਨ ਨੂੰ।
ਸਹੀ ਗੱਲ ਆ, ਸਹੀ ਗੱਲ ਆ ਪੁੱਤ, ਇਹ ਸੋਚ ਹੁੰਦੀ ਹੈ। ਤੁ- ਤੁਹਾਡੀ ਸੋਚ ਬਹੁਤ ਚੰਗੀ ਹੈ, ਮੈਨੂੰ ਬਹੁਤ ਵਧੀਆ ਲੱਗਿਆ। ਤੇ ਤੂੰ ਐਂ ਕਰੋ, ਮੈਗੀ ਬਣਾਉਂਦੀ ਹੋ, ਹੁਣ ਤੂੰ ਜਾ ਕੇ ਮੈਗੀ ਖਾ ਲੈ।
ਹਮ, ਚਲੋ ਠੀਕ ਹੈ ਡੈਡੀ ਜੀ, ਵੈਸੇ ਮੈਨੂੰ ਬਹੁਤ ਖੁਸ਼ੀ ਹੋਈ, ਤੁਸੀਂ ਵਧੀਆ ਫੈਸਲਾ ਲਿਆ ਜੋ ਵੀ ਲਿਆ।
ਚਲੋ ਠੀਕ ਆ ਪੁੱਤ, ਚੰਗੀ ਗੱਲ ਆ। ਮੈਂ ਤਾਂ ਕਹਿਣਾ ਇਹੋ ਜਿਹਾ ਪਰਿਵਾਰ ਸਭ ਨੂੰ ਦੇਈ। ਦੇਖ ਮੇਰੀ ਧੀ ਕਿੰਨੀ ਸਿਆਣੀ ਹੈ, ਕਿੰਨੀ ਸਮਝਦਾਰ ਆ, ਕਿੰਨੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰਦੀ ਆ। ਸਹੀ ਗੱਲ ਆ, ਪਰਮਾਤਮਾ ਸਭ ਨੂੰ ਇਹੋ ਜਿਹੀਆਂ ਧੀਆਂ ਦੇਈ।
ਹੋਰ ਦੱਸ ਮਨੂ, ਕਿਵੇਂ ਠੀਕ ਆ?
ਹਾਂਜੀ ਵਧੀਆ, ਤੁਸੀਂ ਦੱਸੋ?
ਤੇ ਤੇਰੀ ਮੰਮਾ ਦਾ ਸੁਭਾਅ ਕਿਵੇਂ ਆ?
ਮੰਮਾ ਦਾ ਸੁਭਾਅ ਬਹੁਤ ਵਧੀਆ ਵਾ, ਬਹੁਤ ਵਧੀਆ ਨੇਚਰ ਆ, ਬਹੁਤ ਪਿਆਰ ਨਾਲ ਮੇਰੇ ਨਾਲ ਰਹਿੰਦੀ ਆ ਤੇ ਪਾਪਾ ਨਾਲ ਵੀ ਵਧੀਆ ਰਹਿੰਦੀ ਆ।
ਅੱਛਾ, ਚੱਲ ਸ਼ੁਕਰ ਆ, ਹੋਰ ਆਪਾਂ ਨੂੰ ਕੀ ਚਾਹੀਦਾ। ਨਹੀਂ ਇੱਕ ਵਾਰ ਤਾਂ ਐਂ ਲੱਗਦਾ ਸੀ ਵੀ ਇਹ ਘਰ ਬਸ ਨਾ ਹੈ ਨਹੀਂ ਹੁਣ, ਬਸ ਐਂ ਜਾਊਗਾ, ਪਰ ਇਹਨੇ ਘਰ ਸਾਰਾ ਸਾਂਭ ਲਿਆ ਕੇ ਹਨਾ।
ਹਮ। ਹਾਂਜੀ।
ਸਿਆਣੀ ਬਹੁਤ ਆ ਮੰਮਾ ਤੇਰੀ।
ਹਾਂਜੀ, ਬਹੁਤ ਵਧੀਆ। ਬਾਕੀ ਐ ਹੁੰਦਾ ਨਾ, ਜੇ ਆਪਾਂ ਆਪ ਸਹੀ ਆ ਤਾਂ ਦੂਜਾ ਬੰਦਾ ਵੀ ਆਪਣੇ ਨਾਲ ਸਹੀ ਰਹਿੰਦਾ।
ਹਾਂ, ਇਹ ਗੱਲ ਤਾਂ ਪਹਿਲਾਂ ਏ, ਤੂੰ ਵੀ ਕਦੇ ਫਰਕ ਨਾ ਰੱਖੀ ਪੁੱਤ, ਠੀਕ ਆ?
ਪਰ ਨਹੀਂ ਨਹੀਂ, ਮੈਂ ਨਹੀਂ ਕੋਈ ਫਰਕ ਰੱਖਦੀ। ਉਹਨੇ ਨੇ ਵਿਚਾਰੀ ਨੇ ਬਹੁਤ ਦੁੱਖ ਦੇਖੇ ਹੋਏ ਨੇ, ਬਹੁਤ ਰੋਂਦੀ ਆ ਕਦੇ ਕਦੇ।
ਸਹੀ
ਮੈਂ ਤਾਂ ਪਾਪਾ ਨੂੰ ਵੀ ਕਿਹਾ, ਮੈਂ ਕਿਹਾ ਤੁਹਾਨੂੰ ਵੀ ਕਈ ਜੇ ਕੋਈ ਕਿਸੇ ਵੀ ਗੱਲ ਦਾ ਗੁੱਸਾ ਆਉਂਦਾ ਨਾ, ਕੁਛ ਕਿਹੋ ਨਾ, ਫਿਰ ਵੀ ਬਗਾਨੀ ਆ, ਹੌਲੀ ਹੌਲੀ ਆਪਣੇ ਘਰ ਚ ਐਡਜਸਟ ਹੋਊਗੀ।
ਸਹੀ ਗੱਲ ਆ।
ਹੌਲੀ ਹੌਲੀ ਬੰਦਾ ਉਵੇਂ ਹੋ ਜਾਂਦਾ ਜਿਵੇਂ ਆਪਾਂ ਹੁੰਦੇ ਆ, ਕਿਉਂਕਿ ਹਜੇ ਉਹਨੂੰ ਕੀ ਪਤਾ ਘਰ ਦੇ ਮਾਹੌਲ ਦਾ, ਉਹ ਤਾਂ ਪਹਿਲਾਂ ਹੀ ਇੰਨੇ ਦੁੱਖਾਂ ਚੋਂ ਆਈ ਹੋਈ ਆ।
ਹਾਂਜੀ, ਵੈਸੇ ਤੁਸੀਂ ਬਹੁਤ ਵਧੀਆ ਕੀਤਾ ਵੀ ਪਾਪਾ ਦਾ ਰਿਸ਼ਤਾ ਕਰਵਾਤਾ ਜੀ।
ਹੂੰ। ਚੰਗਾ, ਤੂੰ ਤਾਂ ਖੁਸ਼ ਆ ਨਾ?
ਹਾਂਜੀ।
ਲੈ ਸਰਪੰਚ ਨੇ ਆਈ ਬੈਠੀ ਆ।
ਹੁਣ ਮੈਨੂੰ ਸਰਪੰਚਣੀ ਨਾ ਕਿਹਾ ਕਰੋ, ਹੁਣ ਮੈਂ ਤਾਂ ਆਪਦੇ ਪਿੰਡ ਦੀ ਸਰਪੰਚਣੀ ਆ, ਤੁਸੀਂ ਮੇਰਾ ਨਾਮ ਲੈ ਦਿਆ ਕਰੋ।
ਕਿਉਂ? ਲੈ ਫਿਰ ਬੱਜੇ ਦਾ ਸਰਪੰਚ ਨਹੀਂ ਉਹ ਬੱਜੇ ਹੈ ਤਾਂ ਸਰਪੰਚ ਨਹੀਂ ਨਾ।
ਹਾਂ ਹਾਂ, ਇਹ ਤਾਂ ਹੈਗਾ।
ਤੁਸੀਂ ਕਿੱਥੇ ਸੀ ਡੈਡੀ?
ਮੈਨੂੰ ਤਾਂ ਘਰੇ ਸੀ, ਉੱਧਰ ਪਸ਼ੂਆਂ 'ਚ ਫਿਰਦਾ ਸੀਗਾ। ਮੈਨੂੰ ਤਾਂ ਉਹਨੇ ਦੱਸਿਆ, ਕਹਿੰਦਾ ਕਿ ਉਹ ਸਰਪੰਚ ਨਹੀਂ ਆਈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਕਿੱਧਰ?
ਉਹ ਹੁਣ ਤੁਹਾਨੂੰ ਮਿਲਾ ਦਿੰਦੀ ਮੈਂ, ਉਹ ਪਰ ਮੰਮੀ ਬਾਜ਼ਾਰ ਗਈ ਹੋਈ ਆ।
ਅੱਛਾ, ਮੈਂ ਵੀ ਐਂ ਪੁੱਛਦੀ ਸੀਗੀ, ਗੱਲ ਮੂੰਹ 'ਚ ਹੀ ਰਹਿ ਗਈ, ਮੰਮਾ ਕਿੱਥੇ ਤੇਰੇ?
ਹੂੰ, ਉਹ ਨਾ ਸਬਜ਼ੀ ਸੁਬਜੀ ਖਤਮ ਹੋਈ ਹੋਈ ਸੀਗੀ, ਫਿਰ ਉਹ ਇਕੱਠੀ ਲਿਆ ਕੇ ਰੱਖ ਦਿੰਦੇ ਹੁੰਦੇ ਨੇਗੇ। ਮੈਨੂੰ ਪੁੱਛ ਕੇ ਗਏ ਨੇ, ਕਹਿੰਦੇ ਕੀ ਖਾਣਾ ਉਹੀ ਲਿਆਉਂ। ਮੈਂ ਕਿਹਾ ਚੱਲ ਲੈ ਆਇਓ ਤੁਸੀਂ ਜਿਹੜੀ ਵੀ ਪਸੰਦ ਸੀ।
ਤੇ ਤੁਸੀਂ ਨਾਲ ਨਹੀਂ ਗਏ?
ਨਾ ਕੱਲੀ ਉਹਨੂੰ ਜ਼ਿਆਦਾ ਆਪਦੇ ਹਿਸਾਬ ਨਾਲ ਆਪ ਹੀ ਲਿਆਉਂਦੀ ਹੈ, ਕਿਹੜਾ ਦੂਰ ਆਗਾ।
ਠੀਕ ਆ, ਬੰਦੇ ਨੂੰ ਨਾ ਬਾਹਲਾ ਕੈਦ ਜੀ ਵੀ ਨਹੀਂ ਰੱਖਣਾ ਚਾਹੀਦਾ, ਆਜ਼ਾਦੀ ਸਹੀ ਹੁੰਦੀ ਆ।
ਹੂੰ,
ਵਿਚਾਰੀ ਨੇ ਅੱਜ ਤੱਕ ਆਜ਼ਾਦੀ ਦੇਖੀ ਕਿੱਥੇ ਆ, ਤੰਗ ਕਰਦਾ ਸੀ, ਕੁੱਟਮਾਰ ਕਰਦਾ ਸੀਗਾ।
ਸਹੀ ਗੱਲ ਆ। ਬਹੁਤ ਮੈਨੂੰ ਵੀ ਦੱਸਦੀ ਸੀ, ਕਹਿੰਦੀ ਘਰੋਂ ਕਦੇ ਬਾਹਰ ਨਹੀਂ ਸੀ ਨਿਕਲਣ ਦਿੰਦਾ।
ਫੇਰ ਮੈਂ ਤਾਂ ਦੇਖਣ ਆਈ ਸੀ, ਸਹੀ ਗੱਲ ਦੱਸਾਂ, ਮੈਂ ਕਿਹਾ ਕਿਵੇਂ ਰਹਿੰਦੀ ਆ।
ਤੇ ਪਤਾ ਲੈਣੀ ਆਈ ਸੀ ਉਹਦਾ।
ਹਾਂ ਵੀ ਵਧੀਆ ਵੀ ਰੱਖੀ ਹੋਈ ਆ ਡੈਡੀ ਨੇ ਕਿ ਨਾ, ਐਂ ਦੇਖਣ ਆਈ ਸੀ।
ਸਹੀ ਗੱਲ ਆ, ਸਹੀ ਗੱਲ ਆ। ਉਹਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲਦਾ ਕਦੇ ਵੀ।
ਬਸ ਬਸ, ਮੈਨੂੰ ਵੀ ਇਹੀ ਚਾਹੀਦਾ ਵੀ ਕਦੇ ਵੀ ਸ਼ਿਕਾਇਤ ਦਾ ਮੌਕਾ ਨਾ ਮਿਲੇ, ਕਿ ਪਹਿਲਾਂ ਹੀ ਦੁੱਖਾਂ ਚੋਂ ਕੱਢੀਏ ਜਿਹਨੂੰ ਫੇਰ ਦੁੱਖ ਮਿਲੇ, ਫਿਰ ਮੈਨੂੰ ਵੀ ਚੰਗਾ ਨਹੀਂ ਲੱਗਣਾ।
ਇਹ ਬਹੁਤ ਖੁਸ਼ ਆ। ਨਹੀਂ ਨਹੀਂ, ਇਹੋ ਜਿਹੀ ਨਹੀਂ, ਉਹਨੂੰ ਕਿਹਾ ਵਾ ਜੋ ਵੀ ਗੱਲਬਾਤ ਹੁੰਦੀ ਦੱਸ ਦਿਆ ਕਰ, ਪਿਛਲੀ ਜ਼ਿੰਦਗੀ ਤੋਂ ਜਮਾਂ ਭੁੱਲ ਜਾ।
ਠੀਕ ਹੈ।
ਹਾਂ।
ਉਹ ਤਾਂ ਆਪ ਰੱਬ ਦਾ ਸ਼ੁਕਰ ਮਨਾਉਂਦੀ ਆ, ਕਹਿੰਦੀ ਮੈਨੂੰ ਇੰਨਾ ਵਧੀਆ ਹਸਬੈਂਡ ਮਿਲ ਗਿਆ, ਇੰਨਾ ਵਧੀਆ ਘਰ ਪਰਿਵਾਰ ਮਿਲ ਗਿਆ। ਕਹਿੰਦੀ ਮੈਂ ਤਾਂ ਖੁਦ ਸੋਚ ਰਹੀ ਸੀ ਬੱਚੇ ਵੱਡੇ ਵੱਡੇ ਨੇਗੇ, ਕਿਉਂਕਿ ਮੇਰੇ ਬਾਰੇ ਉਹਨਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀਗਾ।
ਲੈ, ਤੇਰੇ ਬਾਰੇ ਤਾਂ ਮੈਨੂੰ ਨਹੀਂ ਪਤਾ ਸੀ, ਉਹਨੂੰ ਕੀ ਪਤਾ ਹੋਊ, ਮੈਂ ਤਾਂ ਕੱਲਾ ਮੁੰਡਾ ਹੀ ਦੱਸਿਆ ਵੀ ਆਪਣਾ ਚੰਨੀ ਆ।
ਉਹ ਫਿਰ ਮੈਂ ਨਾ ਬਹੁਤ ਛੋਟੀ ਸੀਗੀ ਉਦੋਂ ਤੇ ਫਿਰ ਇਹਨਾਂ ਨੇ ਮੈਨੂੰ ਪਾਪਾ ਨੇ ਹੋਸਟਲ 'ਚ ਪਾਤਾ ਸੀਗਾ, ਕਿਉਂਕਿ ਮੰਮੀ ਤੋਂ ਬਿਨਾਂ ਮੈਂ ਰਹਿੰਦੀ ਨਹੀਂ ਸੀ। ਫਿਰ ਮੇਰਾ ਦਿਮਾਗ ਹੋਰ ਹੀ ਹੋਣ ਲੱਗ ਗਿਆ ਸੀ।
ਅੱਛਾ,
ਉਹ ਐ ਨਾ ਫਿਰ ਨਵਾਉਣਾ ਧੋਣਾ ਮੈਂ ਸੀ, ਇਹ ਕੁੜੀ ਸੀ, ਮੁੰਡੇ ਨੂੰ ਮੈਂ ਰੱਖ ਲਿਆ ਜੀ, ਮੈਨੂੰ ਚੰਗਾ ਜਿਹਾ ਨਹੀਂ ਲੱਗਿਆ, ਚਾਹੇ ਕਿਵੇਂ ਹੀ ਆ। ਕਹਿੰਦੇ ਹੁੰਦੇ ਜਿਹੜਾ ਪੜਦਾ ਹੁੰਦਾ ਗਾ, ਨੂੰਹ ਦਾ ਨਹੀਂ ਦੇਖਿਆ ਹੁੰਦਾ ਉਹਨੇ, ਪੁੱਤਾਂ ਨੇ, ਮਾਂ ਪਿਓ ਨੇ ਤੇ ਧੀ ਦਾ ਜ਼ਰੂਰ ਦੇਖਿਆ ਹੁੰਦਾ, ਪਰ ਫਿਰ ਵੀ ਮੈਨੂੰ ਚੰਗਾ ਨਹੀਂ ਲੱਗਿਆ, ਇਹਨੂੰ ਮੈਂ ਬਾਹਰ ਹੀ ਛੱਡਤਾ ਸੀਗਾ।
ਚਲੋ ਚੰਗੀ ਗੱਲ ਆ, ਕੁੜੀ ਬਥੇਰੀ ਸਿਆਣੀ ਆ। ਹੁਣ ਆਪਾਂ ਇਹਦਾ ਲੱਭ ਕੇ ਕਰਾਂਗੇ ਰਿਸ਼ਤਾ ਸੋਹਣਾ ਜਿਹਾ।
ਉਹ ਕੋਈ ਗੱਲ ਨਹੀਂ, ਮੈਂ ਤਾਂ ਇਹਦੇ ਛੱਡੀ ਵੀ ਆ ਭਾਈ, ਜਿਵੇਂ ਜਿੱਥੇ ਤੂੰ ਕਹੇਂਗੀ ਮੈਂ ਤਾਂ ਉੱਥੇ ਕਰ ਦੂੰਗਾ। ਮੈਂ ਤਾਂ ਪੜ੍ਹੀ ਲਿਖੀ ਆ, ਮੈਂ ਉਹ ਗੱਲਾਂ 'ਚ ਨਹੀਂ ਪੈਣ ਵਾਲਾ।
ਹਾਂ, ਸਹੀ ਗੱਲ ਆ, ਬੱਚੇ ਤਾਂ ਅੱਜ ਕੱਲ ਆਪ ਹੀ ਕਰਵਾ ਲੈਂਦੇ ਨੇ, ਪਰਿਵਾਰ ਚੰਗਾ ਲੱਭ ਲਓ, ਜਿੱਥੇ ਦਿਲ ਕਰਦਾ ਕਰਾ ਲਓ।
ਹਾਂ ਤੇ ਪਰ ਵੈਸੇ ਇਹ ਕਹਿੰਦੀ ਵੀ ਰੈਡੀ ਇਹੋ ਜਿਹੀ ਕੋਈ ਗੱਲ ਨਹੀਂ, ਜਿੱਥੇ ਤੁਸੀਂ ਕਰੋਗੇ ਮੈਨੂੰ ਉਹ ਆ, ਪਰ
ਹਾਂ
ਫੇਰ ਫਿਰ ਤਾਂ ਸਿਆਣੀ ਆ ਕੁੜੀ।
ਮੇਰਾ ਵੀ ਹੱਕ ਸੀ ਪੁੱਛਣ ਨੂੰ ਗੱਲ, ਸਮਝਦਾਰ ਹੈ।
ਨਾ ਕੋਈ ਨਹੀਂ ਡੈਡੀ, ਜਿਵੇਂ ਤੁਸੀਂ ਕਰੋਗੇ ਉਵੇਂ ਠੀਕ ਹੋਊਗਾ, ਪਰ ਹਲੇ ਨਹੀਂ ਮੈਂ ਕਰਾਉਣਾ ਹੈਗਾ, ਹਲੇ ਤਾਂ ਮੈਂ ਪੜ੍ਹਨਾ।
ਹਜੇ ਤਾਂ ਇਹ ਕਹਿੰਦੇ ਪੜ੍ਹਨਾ, ਮੇਰਾ ਇਰਾਦਾ ਇਹ ਹੈ ਵੀ ਮੈਨੂੰ ਨੌਕਰੀ। ਮੈਂ ਭਾਈ ਜਦੋਂ ਤੂੰ ਕਹੇਂਗੀ ਆਪਾਂ ਉਦੋਂ ਕਰਾਂਗੇ, ਮੈਨੂੰ ਕੋਈ ਕਾਹਲੀ ਨਹੀਂ।
ਹੂੰ
ਬਸ ਠੀਕ ਆ ਫਿਰ। ਹਾਂ
ਜਿਹੜਾ ਬੱਚਾ ਇੰਨਾ ਸਮਝਦਾਰ ਆ ਤੇ ਫਿਰ ਮੈਂ ਇਹਦੀ ਆਪਦੇ ਰਿਸ਼ਤਾ ਕਰਕੇ ਮੈਂ ਕੋਈ ਕਹਿ ਦੇਣਾ ਚੱਲ ਹੈ ਨਹੀਂ, ਜ਼ਿੰਦਗੀ ਨਹੀਂ ਮੈਂ ਖਰਾਬ ਕਰਦਾ।
ਹਾਂ, ਕਿਉਂ ਜ਼ਿੰਦਗੀ ਖਰਾਬ ਕਰਨੀ ਆ। ਹਾਂ ਹਾਂ, ਇਹ ਤਾਂ ਹੈਗਾ।
ਜੇ ਡੈਡੀ ਬਾਹਲਾ ਕਰ ਦਿੰਦਾ ਵੀਰੇ ਦਾ ਕਰਾ ਦੋ, ਨਾਲੇ ਉਹਦਾ ਦਿਮਾਗ ਸੈੱਟ ਰਹੂਗਾ।
ਕਿ ਹੁਣ ਉਹ ਲੋਕਾਂ ਦੇ ਰੋੜੇ ਮਾਰਦਾ?
ਉਹ ਥੋੜਾ ਜਿਹਾ ਗੁੱਸਾ ਬਾਹਲਾ ਕਰਦਾ। ਮੈਨੂੰ ਤਾਂ ਐਂ ਟੈਨਸ਼ਨ ਰਹਿੰਦੀ ਕਿਤੇ ਮੰਮੀ ਨੂੰ ਕੋਈ ਗੱਲ ਨਾ ਕਹਿ ਦੇ, ਪਰ ਹੁਣ ਤਾਂ ਚਲੋ ਡੈਡੀ ਕਹਿੰਦੇ
ਅੱਛਾ।
ਨਹੀਂ ਨਹੀਂ, ਉਹ ਨਹੀਂ ਕਹਿੰਦਾ, ਬਹੁਤ ਕਰਦਾ।
ਕੁਛ ਕਹਿੰਦਾ ਨਹੀਂ ਹੈਗਾ, ਠੀਕ ਰਹਿੰਦਾ। ਪਰ ਐਂ ਚਲੋ ਵੀਰੇ ਦਾ ਪਹਿਲਾਂ ਵਿਆਹ ਕਰ ਦੋ, ਚਲੋ ਫਿਰ ਮੰਮੀ ਨੂੰ ਵੀ ਸੌਖਾ ਹੋਊਗਾ ਪਿੱਛੇ ਕੰਮ ਕੁੰਮ ਨੂੰ ਵੀ ਹਨਾ।
ਹਾਂ, ਇਹ ਤਾਂ ਹੈਗਾ।
ਹੁਣ ਉਹ ਵਿਚਾਰੀ ਇਕੱਲੀ, ਕਦੇ ਉਹਦਾ ਸਿਰ ਦੁਖਦਾ, ਕਦੇ ਕੁਛ ਦੁਖਦਾ।
ਕੰਮ ਤਾਂ ਵਿਚਾਰੀ ਉਹ ਬਥੇਰਾ ਕਰ ਲੈਂਦੀ ਆ ਆਪ ਹੀ।
ਹਾਂ, ਉਹ ਤਾਂ ਗੱਲ ਹੈਗੀ ਆ, ਕੰਮ ਤਾਂ ਬਥੇਰਾ ਕਰ ਲੈਂਦੇ।
ਚੱਲ ਐਂ ਕਰ ਲਾਂਗੇ।
ਚਲੋ ਚੰਗਾ ਫਿਰ, ਮੈਂ ਤਾਂ ਚੱਲਦੀ ਆ, ਹੈਂ, ਬਹੁਤ ਟਾਈਮ ਹੋ ਗਿਆ ਮੈਨੂੰ।
ਬੈਠ ਜਾਂਦੇ, ਮੈਂ ਚਾਹ ਪਾਣੀ ਬਣਾ ਕੇ ਲੈ ਕੇ ਆਉਣੀ ਆ।
ਨਹੀਂ ਨਹੀਂ, ਚਾਹ ਮੈਂ ਫੇਰ ਪੀਉਂਗੀ।
ਚਾਹ ਤਾਂ ਪੀ ਕੇ ਜਾਓਗੇ, ਐ ਐ ਕੀ ਫਾਇਦਾ ਹੋਇਆ ਫਿਰ?
ਜਿੱਦਣ ਤੇਰੀ ਮੰਮਾ ਹੋਈ ਉਦਣ ਚਾਹ ਪੀ ਕੇ ਜਾਊਂਗੀ, ਨਾਲੇ ਮਿਲ ਜੂੰਗੀ। ਮੇਰਾ ਤਾਂ ਇਹ ਨਹੀਂ ਪਤਾ ਮੈਂ ਕੱਲ ਨੂੰ ਆ ਜਾ।
ਲੈ ਦੇਖ ਲਓ, ਉਹਨਾਂ ਕਰਕੇ ਆਈ ਸੀ, ਆਪਣੇ ਕੋਲ ਥੋੜੀ ਆਈ ਆ।
ਉਹ ਫਿਰ ਆ ਜਾਣਗੇ, ਚਾਹ ਪੀ ਲਓ, ਚਾਹ ਪੀਂਦੇ ਪੀਂਦੇ ਆ ਜਾਣਗੇ, ਫਿਰ ਆਖੋਗੇ ਸਰਪੰਚ ਦੇ ਘਰੇ ਗਏ ਸੀਗੇ ਤੇ ਚਾਹ ਨਹੀਂ ਪਈ।
ਨਹੀਂ ਨਹੀਂ ਪੁੱਤ, ਤੁਹਾਡੇ ਕਰਕੇ। ਚਲ ਚੰਗਾ ਫਿਰ, ਬਣਾ ਲਿਓ।
ਹੋਰ
ਮੈਂ ਬਣਾ ਕੇ ਲੈ ਕੇ ਆਉਣੀ ਆ, ਤੁਸੀਂ ਬੈਠ ਜਾਓ।
ਠੀਕ ਹੈ।
ਉਹ ਹੱਕ ਨਾਲ ਏਡੀ ਦੂਰੋਂ ਆਏ ਤੁਸੀਂ।
ਹੂੰ, ਦੂਰੋਂ ਇੰਨੀ ਕਿੰਨੀ ਕੁ ਦੂਰੋਂ ਆਈ?
ਉਹ ਚੱਲ ਫਿਰ ਵੀ ਭਾਵੇਂ ਨਾਲ ਦੂਜੇ ਘਰ ਬੰਦਾ ਵਗ ਜੇ, ਫਿਰ ਵੀ ਬੰਦਾ ਚਾਹ ਦਾ ਨਾ ਲੈਂਦਾ, ਫਿਰ ਵੀ ਤੁਸੀਂ ਸਰਪੰਚ ਤੋਂ ਸਾਡਾ ਹੱਕ ਹੈਗਾ।
ਆਹ ਤਾਂ ਪਿੰਡ ਆ ਮੇਰਾ ਨਾਲ ਲੱਗਦਾ। ਚਲੋ ਕੋਈ ਨਾ, ਜੇ ਤੁਹਾਡਾ ਹੱਕ ਆ, ਮੈਂ ਤਾਂ ਹੀ ਹੁਣ ਕਹਿਣਾ ਵੀ ਨਹੀਂ ਮੋੜਿਆ ਹੈਗਾ, ਚਾਹ ਵੀ ਮੈਂ ਵੀ ਪੀ ਕੇ ਹੀ ਜਾਊਂਗੀ।
ਚਲੋ ਬਸ ਠੀਕ ਹੈ, ਚੰਗੀ ਗੱਲ ਹੈ ਜੀ।